ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਸਟੂਡੈਂਟਸ ਦੀ ਡਿਮਾਂਡ ਤੇ ਜਿਨ ਜਿਹੜੇ ਕਿ ਕੁਐਸਚਨ ਕਰ ਰਹੇ ਸੀ ਕਿ ਸਰ, ਅਸੀਂ ਦੋ ਹਜ਼ਾਰ ਛੱਬੀ ਦਾ ਮਤਲਬ ਕਿ ਤਿਆਰੀ ਕਰਨੀ ਆ, ਸਾਡਾ ਦੋ ਹਜ਼ਾਰ ਚੌਵੀ ਦਾ ਵੀ ਨਹੀਂ ਕਲੀਅਰ ਹੋਇਆ, ਸਾਡਾ ਦੋ ਹਜ਼ਾਰ ਪੱਚੀ 'ਚੋਂ ਵੀ ਨੰਬਰ ਘੱਟ ਗਏ, ਤੇ ਅਸੀਂ ਦੋ ਹਜ਼ਾਰ ਜਿਹੜਾ ਛੱਬੀ ਦਾ ਆਉਣ ਵਾਲਾ Punjab ਪੁਲਿਸ CONSTABLE ਦਾ ਪੇਪਰ ਅਸੀਂ ਉਹ ਕਲੀਅਰ ਕਰਨਾ, ਤੇ ਅਸੀਂ ਮਤਲਬ ਕਿ ਆਪਣੀ ਕੀ ਜਿਹੜੀ ਸਟ੍ਰੈਟਜੀ ਵਰਤੀ ਜਾਂ ਸਾਨੂੰ ਕਿਹੜੀਆਂ ਬੁੱਕਸ ਫੋਲੋ ਕਰਨੀਆਂ ਚਾਹੀਦੀਆਂ ਨੇ, ਜਾਂ ਅਸੀਂ ਜੋ ਪਿੱਛੇ ਗਲਤੀਆਂ ਕਰੀਆਂ ਨੇ ਉਹਨਾਂ 'ਚੋਂ ਸਾਨੂੰ ਕੀ ਸਿੱਖਣਾ ਚਾਹੀਦਾ। ਅੱਜ ਆਪਾਂ ਉਹ ਸਭ ਬਾਰੇ ਜਿਹੜੇ ਸਟੂਡੈਂਟਸ ਦੇ ਡਾਊਟ ਨੇ ਉਹ ਅੱਜ ਆਪਾਂ ਕਲੀਅਰ ਕਰਾਂਗੇ, ਤੇ ਜਿਹੜਾ ਨੋਟੀਫਿਕੇਸ਼ਨ 'ਚ ਜੋ ਕੁਛ ਵੀ ਮੈਂਸ਼ਨ ਕਰਿਆ ਹੋਇਆ ਆਪਾਂ ਉਸ ਬਾਰੇ ਵੀ ਗੱਲ ਕਰਾਂਗੇ। ਤਾਂ ਉਸ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣਾ ਜਿਹੜਾ ਬੈਲ ਆਈਕਨ ਉਹਨੂੰ ਕਰ ਲਿਓ ਪ੍ਰੈਸ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਜਿਹੜੀ ਵੀਡੀਓ ਦੀ ਉਹ ਮਿਲਦੀ ਰਹੇ। ਤੇ ਆਪਾਂ ਆਪਣੇ ਚੈਨਲ 'ਤੇ ਪੰਜਾਬ ਜੀ ਕੇ ਦੇ ਮੈਥ ਦੇ ਆਪਾਂ ਜਿਹੜਾ ਹੈਗਾ ਸਿਲੇਬਸ ਸਟਾਰਟ ਕਰ ਰੱਖਿਆ, ਤੇ ਤੁਸੀਂ ਉੱਥੋਂ ਬਿਲਕੁਲ ਮਤਲਬ ਕਿ ਫ੍ਰੀ ਆਫ ਕੋਸਟ ਪੜ੍ਹ ਸਕਦੇ ਹੋ। ਜੇ ਕਿਸੇ ਨੂੰ ਆਪਣਾ ਕੋਈ ਉਹਦੀ ਪੀ ਡੀ ਐਫ ਚਾਹੀਦੀ ਹੈ ਜਾਂ ਡੇਲੀ ਜਿਹੜੀ ਆਪਾਂ ਥਿਊਰੀ ਲਾਉਂਦੇ ਹਾਂ ਜਾਂ ਜਿਹੜੀ ਆਪਾਂ M C M C Q ਕਰਦੇ ਹਾਂ, ਮਤਲਬ ਕਿ ਉਹਦੀ ਕਿਸੇ ਨੂੰ ਪੀ ਡੀ ਐਫ ਚਾਹੀਦੀ ਹੈ, ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਦਿੱਤਾ ਹੈ, ਉਹਨੂੰ ਜੁਆਇਨ ਕਰ ਸਕਦਾ ਤੇ ਉੱਥੋਂ ਜਿਹੜਾ ਹੈਗਾ ਆਪਣਾ ਆਪਣੇ ਚੈਨਲ ਆਪਣੇ ਜਿਹੜੇ ਪੀ ਡੀ ਐਫਸ ਨੇ ਆਪਣੇ ਪ੍ਰਿੰਟ ਕਢਵਾ ਸਕਦਾ। ਤੇ ਚਲੋ ਹੁਣ ਆਪਾਂ ਜਿਹੜੀ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਦੋ ਹਜ਼ਾਰ ਛੱਬੀ ਬਾਰੇ। ਤੇ ਸਭ ਤੋਂ ਪਹਿਲਾਂ ਤਾਂ ਮਤਲਬ ਕਿ ਜਿਹੜੀ ਆਪਣਾ ਮੈਂ ਇਹ ਇਮੇਜ ਤਾਂ ਲਾਈ ਸੀ, ਤਾਂ ਤੁਸੀਂ ਦੇਖੋ ਮਤਲਬ ਕਿ ਕੁੜੀਆਂ ਵੀ ਮੁੰਡੇ ਵੀ ਜਿਨ੍ਹਾਂ ਨੂੰ ਜਿਨ੍ਹਾਂ ਦਾ ਸੁਪਨਾ ਕਿ ਅਸੀਂ ਵੀ ਇਸ ਤਰ੍ਹਾਂ ਮਤਲਬ ਕਿ ਵਰਦੀ 'ਚ ਜਿਹੜੇ ਵਰਦੀ ਪਾ ਕੇ ਆਪਦੀ ਜਿਹੜੀਆਂ ਫੋਟੋਆਂ ਦਿਖਾਈਏ ਜਾਂ ਫੋਟੋਆਂ ਆਪਾਂ ਕਰਾਈਏ, ਠੀਕ ਆ। ਤਾਂ ਜਿਵੇਂ ਹੁਣ ਨੀਚੇ ਲਾਈਨ ਵੀ ਲਿਖੀ ਹੈ ਕਿ ਮੌਕਾ ਵਾਰ-ਵਾਰ ਨਹੀਂ ਮਿਲਣਾ, ਜੇ ਅੱਜ ਮਿਲਿਆ ਤਾਂ ਕੱਲ੍ਹ ਨਹੀਂ ਮਿਲਣਾ। ਹੁਣ ਤੁਸੀਂ ਸੋਚ ਕੇ ਦੇਖੋ ਵੀ ਹੁਣ ਸਾਰਿਆਂ ਦੀ ਜਿਹੜੀ ਹੈਗੀ ਹੈ ਕੈਟਾਗਰੀ ਵਾਈਜ਼ ਜਿਹੜੀ ਉਮਰ ਹੁੰਦੀ ਹੈ ਨਾ, ਤੇ ਉਮਰ ਦੇ ਹਿਸਾਬ ਨਾਲ ਹੀ ਮਤਲਬ ਹੁਣ ਚਲੋ ਜਿਵੇਂ ਆਪਾਂ ਜਨਰਲ ਦੀ ਗੱਲ ਕਰੀਏ ਅਠਾਈ ਸਾਲ ਹੈ, ਤਾਂ ਹੁਣ ਮਤਲਬ ਕਿ ਸਰਕਾਰਾਂ ਦਾ ਅੱਗੇ ਕੀ ਪਤਾ ਸਰਕਾਰ ਬਦਲ ਜੇ ਜਾਂ ਕੁਛ ਵੀ ਹੋ ਜੇ, ਤੁਹਾਡੇ ਕੋਲ ਤੁਸੀਂ ਇਹ ਮੰਨ ਕੇ ਚੱਲੋ ਵੀ ਇਹ ਤੁਹਾਡੇ ਕੋਲ ਲਾਸਟ ਮੌਕਾ ਹੈ। Then ਹੁਣ ਦੋ ਹਜ਼ਾਰ ਸਤਾਈ 'ਚ ਫਿਰ ਆਪਣੀ ਜਿਹੜੀ ਇਲੈਕਸ਼ਨ ਆ ਜਾਣਗੀਆਂ, ਠੀਕ ਹੈ। ਦੋ ਹਜ਼ਾਰ ਛੱਬੀ ਦੀ ਮਤਲਬ ਕਿ ਜਿਹੜੀ ਪੋਸਟ ਹੈ ਉਹ ਇੱਕ ਵਾਰ ਆਪਣੇ ਫਾਈਨਲ ਮੰਨ ਕੇ ਚੱਲੋ ਵੀ ਆਪਾਂ ਬਸ ਲਾਸਟ ਵਾਰ ਦੇਣਾ, ਇਹ ਤੋਂ ਬਾਅਦ ਆਪਣੇ ਕੋਲ ਕੋਈ ਚਾਂਸ ਨਹੀਂ ਹੈਗਾ। ਤੁਸੀਂ ਦੋ ਹਜ਼ਾਰ ਛੱਬੀ ਦੀਆਂ ਜਿਹੜੀਆਂ Punjab ਪੁਲਿਸ CONSTABLE ਦੋ ਹਜ਼ਾਰ ਛੱਬੀ 'ਚ ਆਉਣਗੀਆਂ, ਤੁਸੀਂ ਉਹਦੇ ਬਾਰੇ ਆਪਦਾ ਪ੍ਰਿਪੇਅਰ ਰਹੋ ਉਹਦੇ ਬਾਰੇ, ਤੇ ਆਪਾਂ ਉਹਦੇ ਬਾਰੇ ਗੱਲ ਵੀ ਕਰਾਂਗੇ ਕਿ ਕੀ ਕੁਛ ਕਰਨਾ ਕੀ ਕੁਛ ਨਹੀਂ ਕਰਨਾ, ਤੇ ਜਿਹੜਾ ਸਾਰਾ ਕੁਛ ਆਪਾਂ ਨੇ ਜਾਂ ਪਿੱਛੇ ਪੇਪਰਾਂ 'ਚ ਗਲਤੀਆਂ ਕਰਤੀਆਂ ਉਹ ਕਰਨੀ ਹੈ, ਉਹ ਮਤਲਬ ਉਹਨੂੰ ਕਿਵੇਂ ਇੰਪਰੂਵ ਕਰੀਏ, ਠੀਕ ਹੈ। ਤੇ ਇੱਕ ਗੱਲ ਹੋਰ, ਹੁਣ ਜਿਹੜੇ ਮਤਲਬ ਕਿ ਤੁਸੀਂ ਪਿਛਲੇ ਸਾਲ ਜਿੱਥੋਂ ਵੀ ਪੜ੍ਹੇ ਸੀ ਹੈ ਨਾ, ਤੁਸੀਂ ਪਿਛਲੇ ਸਾਲ ਕਿਸੇ YouTube channel ਤੋਂ ਪੜ੍ਹੇ ਤੁਸੀਂ ਜਾਂ ਕੋਈ ਬੁੱਕਸ ਫੋਲੋ ਕਰੀਆਂ, ਤੇ ਪਹਿਲਾਂ ਤੁਸੀਂ ਇਹ ਦੇਖੋ ਵੀ ਉਹ ਜਿਹੜਾ ਅਸੀਂ ਪੇਪਰ 'ਚ ਮਤਲਬ ਕਿ ਪੇਪਰ ਸਾਨੂੰ ਆਇਆ ਉਹ ਇਹ ਬੁੱਕਸ ਜਾਂ YouTube channel ਤੋਂ ਹੈਗਾ ਸੀਗਾ। ਜੇ ਨਹੀਂ ਹੈਗਾ ਸੀ, ਮਤਲਬ ਕਿ ਉਹ ਪੇਪਰ 'ਚ ਨਹੀਂ ਆਇਆ, ਤੁਹਾਡੀ ਬੁੱਕਸ ਪੜ੍ਹੀਆਂ ਜਾਂ ਤੁਸੀਂ ਜੋ ਜੋ ਵੀ YouTube channel ਤੁਸੀਂ ਜੁਆਇਨ ਕਰਿਆ ਹੋਇਆ ਸੀ, ਤਾਂ ਉਹਨੂੰ ਅੱਜ ਤੋਂ ਹੀ ਮਤਲਬ ਕਿ ਫੋਲੋ ਕਰਨਾ ਬੰਦ ਕਰ ਦਿਓ, ਠੀਕ ਆ। ਹੁਣ ਜਿਹੜੇ ਮਤਲਬ ਕਿ ਬੁੱਕਸ 'ਚੋਂ ਕੁਛ ਆ ਹੀ ਨਹੀਂ ਰਿਹਾ, ਤੁਸੀਂ ਉਹਨੂੰ ਫਾਲਤੂ ਰੀਡ ਕਰੀ ਜਾਂਦੇ ਹੋ, ਉਹਦਾ ਫਾਇਦਾ ਕੀ ਆ? ਤੁਸੀਂ ਮਤਲਬ ਕਿ ਲਿਮਟਿਡ ਚੀਜ਼ ਪੜ੍ਹੋ ਜਿਹੜੀ ਤੁਹਾਡੇ ਪੇਪਰ 'ਚ ਆ ਸਕਦੀ ਹੈ ਅਤੇ ਤੁਹਾਡੇ ਪੇਪਰ 'ਚ ਕੰਮ ਆ ਸਕਦੀ ਹੈ। ਹੁਣ ਤੁਸੀਂ ਉਹ ਵੀ ਫਾਲਤੂ ਚੀਜ਼ਾਂ ਪੜ੍ਹੀ ਜਾਓਗੇ, ਉਹ ਮਤਲਬ ਕਿ ਤੁਹਾਡੀ ਜਿਹੜੀ ਹੈਗੀ ਹੈਗੀ ਤੁਸੀਂ ਆਪਦੇ ਆਪ ਨੂੰ ਦਿਲਾਸਾ ਦੇਣ ਖਾਤਰ ਹਾਂ ਵੀ ਮੈਂ ਆਹ ਬੁੱਕ ਸਾਰਾ ਦਿਨ ਪੜ੍ਹੀ ਜਾਂਦਾ ਰਹਿਣਾ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਉਹ ਚੀਜ਼ ਪੜ੍ਹੋ ਜਿਹੜੀ ਤੁਹਾਡੇ ਕੰਮ ਦੀ ਆ।
ਊਂ ਆਪਾਂ ਜੇ ਕੋਈ ਫਾਲਤੂ ਮਤਲਬ ਕਿ ਹੁਣ Punjab Police Constable 'ਚ ਇੰਡੀਆ ਦਾ ਇੰਡੀਆ ਬਾਰੇ ਜ਼ਿਆਦਾ ਕੁਛ ਆਉਂਦੇ ਨੇ, ਮਤਲਬ ਕਿ ਇੰਡੀਆ ਦੀ ਹਿਸਟਰੀ ਹੁਸਟਰੀ ਨਹੀਂ ਆਉਂਦੀ, ਹੁਣ ਆਪਾਂ ਉਹ ਉਸ ਟਾਈਮ ਦੇ ਮੁਗਲ ਪੜ੍ਹੀ ਜਾਈਏ, ਉਸ ਚੀਜ਼ਾਂ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਅਤੇ ਤੀਜੀ ਗੱਲ ਆਪਣੇ ਕੋਲੇ ਜਿਹੜੀ ਹੈਗੀ ਹੈਗੀ ਉਹ ਹੈਗੀ ਹੈਗੀ ਤਿਆਰੀ ਕਰਨ ਦੀ, ਠੀਕ ਹੈ। ਅਤੇ ਕੁਛ ਬੱਚੇ ਨਾ ਮਤਲਬ ਕਿ ਲੇਟ ਕਰ ਦਿੰਦੇ ਆ ਤਿਆਰੀ। ਉਹ ਤਿਆਰੀ ਉਹ ਕੀ ਕਹਿਣਗੇ ਵੀ ਸਰ ਜਦੋਂ ਨੋਟੀਫਿਕੇਸ਼ਨ ਆ ਗਈ ਆਪਾਂ ਉਦੋਂ ਤਿਆਰੀ ਕਰਾਂਗੇ। ਉਦੋਂ ਕਿਉਂ ਤਿਆਰੀ ਕਰਨੀ ਭਾਈ, ਮੈਨੂੰ ਇੱਕ ਗੱਲ ਦੱਸੋ। ਹੁਣ ਪੇਪਰ ਆਇਆ, ਪੇਪਰ ਘੱਟੋ ਘੱਟ ਚਾਰ ਲੱਖ ਬੰਦਾ ਪੇਪਰ ਦਿੰਦਾ, ਚਾਰ ਲੱਖ 'ਚੋਂ ਲੱਖ ਬੰਦਾ ਤਿਆਰੀ ਕਰਨ ਵਾਲਾ ਬੈਠਾ। ਹੁਣ ਜੇ ਤੁਹਾਨੂੰ ਐਂ ਅਸੀਂ ਪੇਪਰ ਤੋਂ ਦੋ ਮਹੀਨੇ ਪਹਿਲਾਂ ਤਿਆਰੀ ਕਰਕੇ ਵੀ ਫਰਵਰੀ ਜਨਵਰੀ ਫਰਵਰੀ 'ਚ ਪੋਸਟ ਭਰ ਕੇ ਅਸੀਂ ਮਾਰਚ 'ਚ ਪੋਸਟ ਭਰ ਕੇ ਅਸੀਂ ਮਈ 'ਚ ਦੋ ਮਹੀਨਿਆਂ ਦੇ ਪੇਪਰ ਦੇ ਦਾਂਗੇ ਅਤੇ ਸਾਡਾ ਪੇਪਰ ਕਲੀਅਰ ਹੋ ਜਾਊ, ਬਿਲਕੁਲ ਗਲਤ ਗੱਲ ਹੈ ਇਹ, ਠੀਕ ਹੈ। ਜਿਹਨੇ ਆਪਦੀ ਤਿਆਰੀ ਕਰਨੀ ਹੈ ਉਹ ਇਹੀ ਮਤਲਬ ਕਿ ਸਹੀ ਟਾਈਮ ਹੈ। ਚਾਹੇ ਤੁਸੀਂ ਦੋ ਹਜ਼ਾਰ ਚੌਵੀ ਪੱਚੀ ਤੋਂ ਤੁਸੀਂ ਰਹਿ ਗਏ, ਉਹ ਤੁਹਾਡੀਆਂ ਤੁਸੀਂ ਗਲਤੀਆਂ ਕਰਕੇ ਰਹੇ ਹੋਗੇ, ਉਹਨਾਂ ਨੇ ਕੋਈ ਜਾਣ ਬੁੱਝ ਕੇ ਤੁਹਾਨੂੰ ਬਾਹਰ ਨਹੀਂ ਕੱਢਿਆ। ਤੁਹਾਡੀਆਂ ਕੀ ਗਲਤੀਆਂ ਸੀ, ਤੁਸੀਂ ਆਪਣੀਆਂ ਗਲਤੀਆਂ 'ਤੇ ਧਿਆਨ ਦਿਓ। ਇਹ ਨਹੀਂ ਹੈਗਾ ਵੀ ਤੁਸੀਂ ਬਸ ਹਾਂ ਪੜ੍ਹੀ ਤਾਂ ਜਾਂਦੇ ਜੀ ਪਰ ਪੇਪਰ 'ਚ ਨਹੀਂ ਆਉਂਦਾ, ਉਹ ਫਿਰ ਤੁਹਾਡੀ ਗਲਤੀ ਹੈ ਨਾ, ਬਾਕੀ ਵੀ ਤਾਂ ਕਲੀਅਰ ਕਰੀ ਜਾਂਦੇ ਨੇ, ਬਾਕੀ ਵੀ ਉਹੀ ਕੁਛ ਪੜ੍ਹਦੇ, ਤੁਸੀਂ ਵੀ ਉਹੀ ਕੁਛ ਪੜ੍ਹਦੇ ਹੋ। ਹੁਣ ਤੁਸੀਂ ਦੇਖੋ ਤੁਸੀਂ ਗਲਤੀ ਕੀ ਕਰ ਰਹੇ ਹੋ। ਹੁਣ ਜੇ ਤੁਸੀਂ ਦੋ ਮਹੀਨੇ ਪਹਿਲਾਂ ਤਿਆਰੀ ਕਰਨ ਲੱਗਦੇ ਹੋ ਫਿਰ ਤਾਂ ਨਹੀਂ ਤੁਹਾਡਾ ਕਲੀਅਰ ਹੁੰਦਾ, ਫਿਰ ਤਾਂ ਮੈਂ ਗਰੰਟੀ ਦੇ ਦੇਣਾ ਘੱਟੋ ਘੱਟ ਛੇ ਜਾਂ ਸੱਤ ਮਹੀਨੇ ਜਿਹੜਾ ਹੈਗਾ ਤੁਸੀਂ ਇਸ ਚੀਜ਼ ਨੂੰ ਦਿਓ, ਤੁਸੀਂ ਹੁਣ ਤੋਂ ਤਿਆਰੀ ਕਰਨ ਲੱਗੋ ਤਾਂ then ਜਿਹੜਾ ਹੈਗਾ ਤੁਹਾਡਾ ਪੇਪਰ ਦੋ ਹਜ਼ਾਰ ਛੱਬੀ ਦਾ ਕਲੀਅਰ ਹੋਊਗਾ ਸੌ ਪਰਸੈਂਟ, ਇਹ ਮੈਂ ਗਰੰਟੀ ਦਿੰਦਾ। ਪਰ ਇਹ ਚੀਜ਼ ਹੈ ਵੀ ਤਿਆਰੀ ਹੁਣ ਕਰਨ ਲੱਗੋ ਤਾਂ ਦੋ ਹਜ਼ਾਰ ਛੱਬੀ ਦਾ ਪੇਪਰ ਭਰਿਓ। ਹੁਣ ਜੇ ਤੁਸੀਂ ਐਂ ਸੋਚ ਲਓਗੇ ਵੀ ਮੈਂ ਦੋ ਮਹੀਨੇ ਤਿਆਰੀ ਪਹਿਲਾਂ ਕਰਨ ਲੱਗੋ, ਫਿਰ ਤੁਸੀਂ ਹਜ਼ਾਰ ਬਾਰਾਂ ਸੌ ਰੁਪਈਆ ਨਾ ਗਾਲਿਓ, ਘਰਦਿਆਂ ਦੇ ਕਮਾਏ ਹੋਏ ਪੈਸੇ ਨੇ, ਉਸ ਚੀਜ਼ ਨੂੰ ਤੁਸੀਂ ਨਾ ਖਰਾਬ ਕਰਿਓ, ਠੀਕ ਹੈ। ਜੇ ਤੁਹਾਡੇ ਆਪਦੇ ਹੋਣ ਤਾਂ ਤਾਂ ਤੁਹਾਨੂੰ ਪਤਾ ਲੱਗੇ, ਠੀਕ ਹੈ। ਅਤੇ ਹੁਣ ਕੁਛ ਬੱਚੇ ਮਤਲਬ ਕਿ ਜਾਂ ਤਾਂ ਕੁਛ ਨਵੇਂ ਹੁੰਦੇ ਨੇ, ਉਹਨਾਂ ਨੇ ਪਲੱਸ ਟੂ ਪਾਸ ਕਰਕੇ ਆਏ ਹੁੰਦੇ ਨੇ, ਜਾਂ ਕੁਛ ਪੁਰਾਣੇ ਵੀ ਹੁੰਦੇ ਨੇ ਪਰ ਉਹ ਨੋਟੀਫਿਕੇਸ਼ਨ ਨੂੰ ਨਹੀਂ ਚੱਜ ਨਾਲ ਧਿਆਨ ਕਰਦੇ। ਕਈ ਸ ਗੱਲ ਕਰਦੇ ਨੇ ਕਿ ਸਰ ਉੱਥੇ ਤਾਂ ਜੀ ਮੈਂ ਤਾਂ ਜਿਹੜਾ ਹੈਗਾ ਸੀ ਸੌ ਦਾ ਪੇਪਰ ਸੀਗਾ, ਮੈਂ ਤਾਂ ਸਿਰਫ ਸੱਤਰ ਕਰਕੇ ਆਇਆ, ਵੀ ਕਾਹਤੋਂ? ਵੀ ਸਰ ਨੈਗੇਟਿਵ ਮਾਰਕਿੰਗ ਸੀ, ਠੀਕ ਹੈ। ਅਤੇ ਇੱਕ ਗੱਲ ਯਾਦ ਰੱਖੋ, ਮਤਲਬ ਕਿ ਪੰਜਾਬ ਦੇ ਵਿੱਚ ਸਿਰਫ ਦੋ ਪੇਪਰ ਨੇ, ਇੱਕ ਹੋ ਗਿਆ ਜੇਲ੍ਹ ਵਾਰਡਨ, ਠੀਕ ਹੈ, ਅਤੇ ਦੂਜਾ ਹੋ ਗਿਆ Punjab Police Constable. ਇਹਨਾਂ ਦੋਵਾਂ ਪੇਪਰਾਂ ਮਤਲਬ ਕਿ ਇਸ ਤਾਂ ਜੇਲ੍ਹ ਵਾਰਡਨ ਹੈਗੀ ਆ, ਮਤਲਬ ਜੇਲ੍ਹ ਵਾਰਡਨ 'ਚ ਜਿਹੜੀ ਹੈਗੀ ਨੈਗੇਟਿਵ ਮਾਰਕਿੰਗ ਤਾਂ ਹੈਗੀ ਆ, ਪਰ ਜੇਲ੍ਹ ਵਾਰਡਨ ਪੇਪਰ ਬਾਰ੍ਹਵੀਂ ਬੇਸ 'ਤੇ ਅਤੇ Punjab Police Constable ਪੇਪਰ ਬਾਰ੍ਹਵੀਂ ਬੇਸ 'ਤੇ, ਪਰ ਜਿਹੜਾ Punjab Police Constable ਦਾ ਪੇਪਰ ਇਹ 'ਚ ਨੈਗੇਟਿਵ ਮਾਰਕਿੰਗ ਹੈ ਨਹੀਂ ਗੀ, ਠੀਕ ਹੈ। ਇਹ 'ਚ ਤੁਸੀਂ ਜੇ ਸੌ ਦੇ ਸੌ ਅਟੈਂਪਟ ਕਰਤੇ, ਤੁਹਾਡੇ ਤੀਹ ਗਲਤ ਹੋ ਗਏ ਤਾਂ ਤੁਹਾਡੇ ਸੱਤਰ ਨੰਬਰ ਰਹਿਣਗੇ। ਇਹ ਨਹੀਂ ਹੈਗਾ ਵੀ ਵਨ ਬਾਈ ਫੋਰ ਜਿਹੜਾ ਪੱਚੀ ਪਰਸੈਂਟ ਮਤਲਬ ਇੱਕ ਨੰਬਰ 'ਚੋਂ ਕੱਟ ਲਾਉਂਦੇ ਨੇ, ਉਹ ਨੰਬਰ ਇਹ 'ਚੋਂ ਕਦੇ ਨਹੀਂ ਕੱਟਦੇ ਹੈਗੇ। ਅਤੇ ਜਿਹੜਾ ਹੈਗਾ ਤੁਹਾਨੂੰ ਕੁਛ ਆਵੇ ਨਾ ਆਵੇ, ਪਹਿਲਾਂ ਤੁਸੀਂ ਉਹ ਕੁਐਸਚਨ ਕਰੋ ਸੌ 'ਚੋਂ ਜਿਹੜੇ ਤੁਹਾਨੂੰ ਆਉਂਦੇ ਆ, ਠੀਕ ਆ। ਸੌ 'ਚੋਂ ਤੁਹਾਨੂੰ ਸੱਠ ਆਉਣ, ਪੰਜਾਹ ਆਉਣ, ਫਿਰ then ਤੁਸੀਂ ਉਹ ਜਿਹੜੇ ਤੁੱਕੇ ਲਾਉਣੇ ਆ, ਉਹ ਤੁਹਾਨੂੰ ਤੁੱਕੇ ਵਾਲੀ ਵੀ ਜਿਹੜੀ ਆਪਾਂ ਚੀਜ਼ ਦੱਸ ਦਿੰਦੇ ਅੱਗੇ ਜਾ ਕੇ, ਮਤਲਬ ਇਹ ਤੁੱਕੇ ਕਿਵੇਂ ਲਾਉਣੇ ਨੇ, ਠੀਕ ਆ।
ਅਤੇ ਪਹਿਲਾਂ ਤਾਂ ਚਲੋ ਇਹ ਨੋਟੀਫਿਕੇਸ਼ਨ ਆ ਦੋ ਹਜ਼ਾਰ ਪੱਚੀ ਦੀ ਅਤੇ ਜਿਹੜੀ ਆਈ ਸੀ, ਮੈਂ ਉਸ ਮਤਲਬ ਕਿ ਨੋਟੀਫਿਕੇਸ਼ਨ ਤੋਂ ਸਾਰੇ ਜਿਹੜੇ ਆਪਣੇ ਅੱਗੇ ਨੈਕਸਟ ਸਲਾਈਡ ਨੇ ਆਪਾਂ ਐਡ ਕਰੀਆਂ ਨੇਗੀਆਂ ਕਿ ਵੀ ਕਿੰਨੀ ਰਿਕੁਆਇਰਮੈਂਟ ਕੀ ਚਾਹੀਦੀ ਹੈ ਜਾਂ ਕੀ ਸਟੱਡੀ ਚਾਹੀਦੀ ਹੈ, ਕਿਹੜੇ ਇਹਦੇ 'ਚ ਮਤਲਬ ਕਿ ਕਿੰਨਾ ਕੱਦ ਕੁੜੀਆਂ ਲਈ ਕੀ ਚਾਹੀਦਾ ਜਾਂ ਮੁੰਡਿਆਂ ਲਈ ਕੀ ਕਾਗਜ਼ ਪੱਤਰ ਚਾਹੀਦੇ ਨੇ। ਆਪਾਂ ਉਹ ਸਾਰੇ ਕਾਸੇ ਬਾਰੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਜਿਹੜਾ ਤੁਹਾਡੇ ਗੱਲ ਕਰ ਲਈਏ ਤੁੱਕਿਆਂ, ਤੁੱਕੇ ਕਿਵੇਂ ਮਾਰਨੇ ਹੁੰਦੇ ਨੇ। ਹੁਣ ਅੱਗੇ ਵੀ ਤੁਸੀਂ ਪੇਪਰ ਦੇਣੇ, ਜ਼ਰੂਰੀ ਥੋੜ੍ਹੀ ਹੁਣ ਇਕੱਲਾ ਪੰਜਾਬ ਪੁਲਿਸ CONSTABLE ਹੀ ਦੇਣਾ। ਇੱਕ ਚੀਜ਼ ਹੋਰ ਧਿਆਨ 'ਚ ਰੱਖੋ, ਜਿਹੜਾ CONSTABLE ਦਾ ਪੇਪਰ ਆ ਨਾ, ਸਾਰੇ ਪੰਜਾਬ ਦਾ, ਮਤਲਬ ਕਿ ਸਾਰੇ ਪੰਜਾਬ 'ਚੋਂ ਨਾ ਮਤਲਬ ਜਿਹੜੇ ਵੀ ਐਗਜ਼ਾਮ ਹੁੰਦੇ ਨੇ, ਸਾਰਿਆਂ ਤੋਂ ਲੋਅ ਪੇਪਰ ਇਹ ਹੈ। ਇਹ ਤੋਂ ਥੱਲੇ ਕੋਈ ਪੇਪਰ ਨਹੀਂ। ਇਹ ਤੋਂ ਥੱਲੇ ਤਾਂ ਉਹ ਪੇਪਰ ਆ ਗਏ ਚਪੜਾਸੀ ਦਾ ਜਾਂ ਮਤਲਬ ਕਿ ਉਹੀ ਸਫਾਈ ਕਰਮਚਾਰੀਆਂ ਦੇ। ਹੁਣ ਜੇ ਤੁਹਾਥੋਂ ਇਹ ਪੇਪਰ ਵੀ ਨਹੀਂ ਨਿਕਲਦਾ, ਫਿਰ ਬੇਸ਼ਰਮੀ ਵਾਲੀ ਗੱਲ ਆ। ਤੁਸੀਂ ਇੱਕ ਵਾਰ ਮੰਨ ਕੇ ਤਾਂ ਚੱਲੋ ਨਾ ਵੀ ਹਾਂ ਬਸ ਯਾਰ ਆਹ ਲਾਸਟ ਮੌਕਾ ਵੀ ਇਹ ਪੇਪਰ ਹੀ ਕਲੀਅਰ ਕਰਨਾ, ਜਿਹੜਾ ਟੈਗ ਆਪਦੇ ਮੋਢਿਆਂ 'ਤੇ ਲਵਾਉਣਾ। ਹੁਣ ਜੇ ਤੁਸੀਂ ਆਪਦਾ ਟਾਈਮ ਪਾਸ ਨੂੰ ਪੜ੍ਹ ਰਹੇ ਹੋ, ਆਪਦੇ ਘਰਦਿਆਂ ਨੂੰ ਦਿਖਾਉਣ ਖਾਤਰ ਵੀ ਹਾਂ ਘਰਦੇ ਮੈਨੂੰ ਕੁਛ ਕਹਿਣਗੇ ਨਹੀਂ, ਘਰਦੇ ਕਹਿਣਗੇ ਮੁੰਡਾ ਪੜ੍ਹੀ ਜਾਂਦਾ ਜਾਂ ਕੁੜੀ ਪੜ੍ਹੀ ਜਾਂਦੀ ਆ, ਤਾਂ ਉਹ ਚੀਜ਼ ਬਹੁਤ ਗਲਤ ਆ। ਤੁਸੀਂ ਆਪਦੇ ਆਪ ਨਾਲ ਧੋਖਾ, ਆਪਦੇ ਪਰਿਵਾਰ ਨਾਲ ਧੋਖਾ ਕਰ ਰਹੇ ਹੋ, ਠੀਕ ਹੈ। ਉਸ ਚੀਜ਼ ਨਾਲੋਂ ਵਧੀਆ ਤਾਂ ਤੁਸੀਂ ਨਾ ਪੜ੍ਹੋ, ਕੋਈ ਕੰਮ ਕਰਨ ਲੱਗ ਜਾਓ। ਅਤੇ ਜਿਹੜਾ ਹੁਣ ਆਪਣੇ ਹੈਗੀ ਤੁੱਕਿਆਂ ਦੀ ਗੱਲ ਆ, ਠੀਕ ਹੈ, ਮਤਲਬ ਕਿ ਤੁੱਕੇ ਕਿਵੇਂ ਮਾਰਨੇ ਆ। ਤੁੱਕੇ ਉਸੇ ਦੇਖੋ ਚਾਰ ਆਪਸ਼ਨ ਹੁੰਦੇ ਨੇ। ਪਹਿਲਾਂ ਤਾਂ ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਸੌ ਕੁਐਸਚਨ ਹੈ, ਠੀਕ ਹੈ, ਸੌ 'ਚੋਂ ਤੁਸੀਂ ਸੱਤਰ ਕਰ ਲਏ। ਪਹਿਲਾਂ ਤੁਸੀਂ ਸੱਤਰ ਦੇ ਸੱਤਰ ਕੁਐਸਚਨ ਜਿਹੜੇ ਕਰੇ ਨੇ, ਉਹਨਾਂ ਨੂੰ ਮਾਰਕ, ਮਤਲਬ ਕਿ ਉਹਨਾਂ ਨੂੰ ਮਾਰਕ ਕਰ ਲਓ ਵੀ ਕਿੰਨੇ ਏ ਵਾਲੇ ਕਰੇ, ਕਿੰਨੇ ਬੀ ਵਾਲੇ ਕਰੇ, ਕਿੰਨੇ ਸੀ ਵਾਲੇ ਕਰੇ, ਕਿੰਨੇ ਡੀ ਵਾਲੇ ਕਰੇ। ਸਮਝੋ ਤੁਸੀਂ ਏ ਵਾਲੇ ਵੀ ਕਰ ਲਏ, ਇੱਕੀ ਬਾਈ ਤੋਂ ਏ ਵਾਲੇ ਕਰ ਲਏ, ਠੀਕ ਹੈ, ਇੱਕੀ ਬਾਈ ਤੁਸੀਂ ਲਾ ਲਓ ਵੀ ਤੁਸੀਂ ਬੀ ਵਾਲੇ ਕਰ ਲਏ, ਇੱਕੀ ਬਾਈ ਤੁਸੀਂ ਲਾ ਲਓ ਵੀ ਸੀ ਵਾਲੇ ਕਰ ਲਏ। ਅਤੇ ਜਦੋਂ ਤੁਸੀਂ ਆਪਸ਼ਨ ਗਿਣੇ ਵੀ ਹਾਂ ਯਾਰ ਡੀ ਵਾਲੇ ਘੱਟ ਨੇਗੇ, ਠੀਕ ਹੈ, ਸਮਝੋ ਤੁਹਾਡੇ ਆਹ ਸੱਤਰ ਪੂਰੇ ਹੋ ਗਏ, ਤੁਸੀਂ ਦੇਖਿਆ ਵੀ ਡੀ ਵਾਲੇ ਘੱਟ ਨੇ, ਤਾਂ ਮਤਲਬ ਕਿ ਜਿਹੜਾ ਆਪਸ਼ਨ ਘੱਟ ਰਿਹਾ ਤੁਸੀਂ ਉਸ ਨੂੰ, ਜਿਹੜੇ ਕੋਈ ਤੁਹਾਡੇ ਕੁਐਸਚਨ ਬਚ ਗਏ, ਤੁਸੀਂ ਉੱਥੇ ਸਾਰਿਆਂ ਨੂੰ ਮਾਰ ਉਹਨਾਂ ਨੂੰ ਸਾਰਿਆਂ ਨੂੰ ਸੇਮ ਮਾਰਕ ਕਰਿਓ। ਕਿਉਂਕਿ ਜਦ ਇਹ ਮਤਲਬ ਕਿ ਇਹੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਹਾਂ ਜੇ ਨਹੀਂ ਆਉਂਦਾ ਤਾਂ ਇੱਕ ਨੂੰ ਹੀ ਮਾਰਕ ਕਰ ਦਿਓ, ਵੀ ਜੇ ਸੀ ਨੂੰ ਕਰ ਦਿਓ ਜਾਂ ਬੀ ਨੂੰ ਕਰ ਦਿਓ। ਇਹ ਚੀਜ਼ ਨਾ ਕਰੋ ਇਹ ਕਦੇ ਵੀ, ਇਹ ਚੀਜ਼ ਬਹੁਤ ਗਲਤ ਹੈ। ਤੁਸੀਂ ਉਸ ਚੀਜ਼ ਨੂੰ ਮਾਰਕ ਕਰੋ ਜਿਹੜੀ ਘੱਟ ਤੁਸੀਂ ਤੁਹਾਡੇ ਮਤਲਬ ਕਿ ਆਨਸਰ ਘੱਟ ਨੇ, ਕਿਉਂਕਿ ਹਰੇਕ ਪੇਪਰ 'ਚ ਇਹੀ ਹੁੰਦਾ ਵੀ ਐਵਰੇਜ ਹਰੇਕ ਕੁਐਸਚਨ ਦੇ ਜਿਹੜੇ ਆਨਸਰ, ਮਤਲਬ ਕਿ ਹਰੇਕ ਜਿਹੜਾ ਆਪਸ਼ਨ ਹੁੰਦਾ ਉਹਨੂੰ ਬਰਾਬਰ ਮਤਲਬ ਕਿ ਪੱਚੀ ਪੱਚੀ 'ਚ ਵੰਡਿਆ ਹੁੰਦਾ। ਬਸ ਜ਼ਰੂਰੀ ਨਹੀਂ ਪੱਚੀ 'ਚ ਵੰਡਿਆ ਹੋਵੇ, ਕੋਈ ਮਤਲਬ ਕਿ ਇੱਕੀ ਹੋਊ, ਕੋਈ ਚੌਵੀ ਹੋਊ, ਕੋਈ ਅਠਾਈ ਹੋਊਗਾ, ਕੋਈ ਤੀਹ ਹੋਊਗਾ, ਇਸ ਹਿਸਾਬ ਦਾ ਹੁੰਦਾ। ਜਿਹੜਾ ਆਪਸ਼ਨ ਤੁਸੀਂ ਘੱਟ ਮਾਰਕ ਕਰਿਆ, ਜਿਹੜੇ ਤੁਹਾਡੇ ਕੁਐਸਚਨ ਰਹਿ ਗਏ, ਤੁਸੀਂ ਉਹ ਤੋਂ ਬਾਅਦ ਉਸ ਚੀਜ਼ ਨੂੰ ਮਾਰਕ ਕਰ ਦਿਓ, ਠੀਕ ਹੈ। ਇਹ ਹੈਗੀ ਤੁਹਾਡੀ ਤੁੱਕਿਆਂ ਦੀ ਗੱਲ। ਇਹ ਮਤਲਬ ਕਿ ਚਾਹੇ ਵੈਸੇ ਨੈਗੇਟਿਵ ਨੈਗੇਟਿਵ ਮਾਰਕਿੰਗ ਵਾਲੇ ਪੇਪਰ ਤਾਂ ਤੁਸੀਂ ਤੁੱਕੇ ਨਾ ਹੀ ਲਾਓ ਤਾਂ ਹੀ ਚੰਗਾ, ਕਿਉਂਕਿ ਨੈਗੇਟਿਵ ਮਾਰਕਿੰਗ ਦਾ ਹੋਰ ਰੂਲ ਹੁੰਦਾ। ਨੈਗੇਟਿਵ ਮਾਰਕਿੰਗ 'ਚ ਜੇ ਤੁਹਾਨੂੰ ਦੋ ਆਪਸ਼ਨਾਂ 'ਚੋਂ ਮਤਲਬ ਇੱਕ ਇੱਕ ਆਪਸ਼ਨ ਕਲੀਅਰ ਹੈ ਤਾਂ ਤਾਂ ਤੁਸੀਂ ਮਾਰਕ ਮਤਲਬ ਕਿ ਉਹਨੂੰ ਤੁੱਕਾ ਲਾ ਸਕਦੇ ਹੋ, ਨਹੀਂ ਤੁਸੀਂ ਰਹਿਣ ਦਿਓ। ਨੈਗੇਟਿਵ ਮਾਰਕਿੰਗ ਜੇ ਤੁਸੀਂ ਕਹੋਗੇ ਚਾਰਾਂ 'ਚੋਂ ਇੱਕ ਤੁੱਕਾ ਲਾ ਲਈਏ, ਉਹ ਤੁਹਾਡਾ ਬਿਲਕੁਲ ਗਲਤ ਹੋਊ, ਉਹਦਾ ਕੋਈ ਪੇਪਰ ਨਹੀਂ ਹੈਗਾ, ਠੀਕ ਹੈ, ਮਤਲਬ ਉਹਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਜਿਹੜੀ ਇਹ ਦੋ ਹਜ਼ਾਰ ਪੱਚੀ ਦੀ ਨੋਟੀਫਿਕੇਸ਼ਨ ਹੈ, ਹੁਣ ਜਿਵੇਂ ਇੱਕੀ ਫਰਵਰੀ ਨੂੰ, ਠੀਕ ਹੈ, ਇਹ ਨੋਟੀਫਿਕੇਸ਼ਨ ਆਈ ਸੀ ਅਤੇ ਜਿਹੜਾ ਹੈਗਾ ਆਹ ਆ ਗਿਆ ਸੀ ਆਪਣਾ ਤੁਹਾਡਾ ਪੇਪ ਜਿਹੜਾ ਸਬਮਿਸ਼ਨ ਹੋਣਾ ਉਹ ਔਨ ਹੋ ਗਿਆ ਸੀ ਜਿਹੜਾ ਪੋਰਟਲ, ਅਤੇ ਜਿਹੜਾ ਹੈਗਾ ਤੇਰ੍ਹਾਂ ਮਾਰਚ ਨੂੰ ਖਤਮ ਹੋ ਗਿਆ ਸੀ। ਹੁਣ ਕਈ ਬੰਦੇ ਕਹਿੰਦੇ ਹਾਂ ਵੀ ਆ ਜਾਂਦਾ ਨੋਟੀਫਿਕੇਸ਼ਨ ਇੱਕੀ ਫਰਵਰੀ ਤੋਂ ਤੇਰ੍ਹਾਂ ਮਾਰਚ ਦੇ ਵਿੱਚ ਵਿੱਚ ਆਪਾਂ ਪੇਪਰ ਭਰਾਂਗੇ, ਫੇਰ ਪੜ੍ਹਨ ਲੱਗਾਂਗੇ। ਉਹ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਜੇ ਕੋਈ ਇੱਕ ਬੰਦਾ ਵੀ ਐਸਾ ਮਿਲ ਗਿਆ ਨਾ ਵੀ ਹਾਂ ਮੈਂ ਦੋ ਮਹੀਨਿਆਂ 'ਚ ਪੇਪਰ ਕਰੈਕ ਕਰ ਦੂੰ, ਤਾਂ ਮੈਨੂੰ ਨੀਵੇਂ ਥਾਂ ਖੜ੍ਹਾ ਦਿਓ ਤੁਸੀਂ।
ਉਹ ਬੰਦਾ ਕਦੇ ਪੇਪਰ ਨਹੀਂ ਕਲੀਅਰ ਕਰ ਸਕਦਾ ਜਿਹੜਾ ਸੋਚਦਾ ਮੈਂ ਦੋ ਮਹੀਨਿਆਂ ਦੇ ਵਿੱਚ ਵਿੱਚ ਪੇਪਰ ਕਲੀਅਰ ਕਰ ਲੂੰਗਾ, ਨਾ ਹੀ ਉਹਦਾ ਕੋਈ ਫਾਇਦਾ, ਠੀਕ ਆ। ਅਤੇ ਜਿਹੜੀਆਂ ਆ ਗਈਆਂ ਹੁਣ ਪੋਸਟਾਂ, ਠੀਕ ਹੈ, ਟੋਟਲ ਪੋਸਟਾਂ ਆਪਣੇ ਕੋਲ ਨੇ ਸਤਾਰਾਂ ਸੌ ਛਿਆਲੀ, ਸਤਾਰਾਂ ਸੌ ਛਿਆਲੀ। ਜਿਹੜੀ ਆਰਮਡ ਦੀਆਂ ਨੇਗੀਆਂ ਆਪਣੇ ਕੋਲ, ਆਰਮਡ ਤੇ ਡਿਸਟ੍ਰਿਕਟ ਦੀਆਂ, ਠੀਕ ਹੈ, ਇਹ ਆਪਣੇ ਕੋਲ ਆ ਗਈ, ਇਹ ਆਪਣੇ ਕੋਲ ਆ ਗਈਆਂ ਆਰਮਡ ਦੀਆਂ। ਆਰਮਡ ਦੀਆਂ ਹੈਗੀਆਂ ਚਾਰ ਸੌ ਪਚਾਸੀ ਅਤੇ ਜਿਹੜੀਆਂ ਡਿਸਟ੍ਰਿਕਟ ਦੀਆਂ ਹੈਗੀਆਂ ਉਹ ਆਪਣੀਆਂ ਬਾਰਾਂ ਸੌ ਇਕਾਹਠ। ਇਹ ਮਤਲਬ ਕਿ ਦੋਵਾਂ ਦਾ ਟੋਟਲ ਕਰਨਾ ਸਤਾਰਾਂ ਸੌ ਛਿਆਲੀ ਪੋਸਟਾਂ ਆਉਂਦੀਆਂ ਨੇ। ਅਤੇ ਤੁਹਾਨੂੰ ਵੀ ਸਤਾਰਾਂ ਸੌ ਛਿਆਲੀ ਹੋਣ ਚਾਹੇ ਸਤਾਰਾਂ ਪੋਸਟਾਂ ਹੋਣ, ਤੁਹਾਨੂੰ ਆਪਦਾ ਏਮ ਚਾਹੀਦਾ ਵੀ ਜਿਹੜੀ ਇੱਕ ਸੀਟ ਹੈ ਉਹ ਸਤਾਰਾਂ 'ਚੋਂ ਚਾਹੇ ਸਤਾਰਾਂ ਸੌ ਛਿਆਲੀ 'ਚੋਂ ਇੱਕ ਸੀਟ ਮੇਰੀ ਹੈ। ਉਹ ਤੁਹਾਡੀ ਆਪਦੀ ਜਿਹੜੀ ਹੈਗੀ ਮੈਂਟੈਲਿਟੀ ਹੈ, ਤੁਸੀਂ ਉਹ ਇੱਕ ਸੀਟ ਕਿਵੇਂ ਰਿਕੁਆਇਰ ਕਰਨੀ ਆ, ਤੁਸੀਂ ਕਿਵੇਂ ਪ੍ਰੋਪਰ ਤਿਆਰੀ ਕਰਨੀ ਆ ਜਾਂ ਕਿਵੇਂ ਨਹੀਂ। ਹੁਣ ਕਈ ਬੱਚੇ ਹੁੰਦੇ ਨੇ, ਉਹਨਾਂ ਨੂੰ ਤਾਂ ਨੰਬਰ ਹੀ ਨਹੀਂ ਗਿਣਨੇ ਆਉਂਦੇ, ਉਹ ਕਹੀ ਜਾਣਗੇ ਸਰ ਮੈਰਿਟ ਤਾਂ ਜੀ ਸੱਤਰ 'ਤੇ ਗਈ ਸੀ ਅਤੇ ਮੇਰੇ ਤਾਂ ਇੱਕ ਸੌ ਦਸ ਨੰਬਰ ਬਣਦੇ ਆ। ਉਹ ਭਲੇ ਮਾਨਸੋ, ਦੋ ਪੇਪਰ ਹੁੰਦੇ ਨੇ, ਤੁਸੀਂ ਪੇਪਰ ਦੇਖੇ, ਜਿਹਨੇ ਦਿੱਤੇ ਨੇ ਪੇਪਰ ਉਹਨਾਂ ਨੂੰ ਪਤਾ ਹੀ ਹੋਊਗਾ ਵੀ ਪਹਿਲਾ ਪੇਪਰ ਹੁੰਦਾ ਪੇਪਰ ਏ ਹੁੰਦਾ ਹੁੰਦਾ ਜਿਹੜਾ ਉਹ ਆਪਣਾ ਜਿਹੜਾ ਸੌ ਨੰਬਰ ਦਾ ਹੁੰਦਾ ਮੇਨ ਪੇਪਰ, ਜਿਹੜਾ ਪੇਪਰ ਬੀ ਆ ਜਾਂਦਾ ਉਹ ਆ ਜਾਂਦਾ ਪੰਜਾਬੀ ਦਾ, ਠੀਕ ਹੈ, ਉਹ ਆਉਂਦਾ ਹੁੰਦਾ ਪੰਜਾਹ ਨੰਬਰ। ਜਿਹੜੇ ਪੰਜਾਹ ਨੰਬਰ ਦਾ ਪੇਪਰ ਹੈ ਇਹ 'ਚੋਂ ਸਿਰਫ ਪੱਚੀ ਲੈਣੇ ਹੁੰਦੇ ਨੇ, ਪਾਸ ਕਰਨਾ ਹੁੰਦਾ। ਜੇ ਪੱਚੀ ਟੱਪ ਗਏ, ਇਹ ਨਾ ਨੰਬਰ ਤੁਹਾਡੇ ਜੁੜਨ ਸੌ 'ਚ ਨਾ ਕੁਛ ਵੀ। ਜਿਹੜਾ ਸੌ ਹੈ ਇਸੇ ਦੇ ਆਧਾਰ 'ਤੇ ਮੈਰਿਟ ਬਣਨੀ ਆ, ਠੀਕ ਹੈ, ਸਾਰਾ ਉਸੇ ਦੇ ਆਧਾਰ 'ਤੇ ਆਉਣਾ ਤੁਹਾਡੇ। ਇਹ 'ਚੋਂ ਇਹ 'ਚੋਂ ਚਾਹੇ ਸੱਤਰ ਨੇ, ਅੱਸੀ ਨੇ, ਸੱਠ ਨੇ, ਇਹ ਇਸ ਮਤਲਬ ਕਿ ਮੈਰਿਟ ਸਾਰੀ ਇਸ ਸੌ ਵਾਲੇ ਪੇਪਰ 'ਚੋਂ ਬਣਨੀ ਆ, ਨਾ ਕਿ ਪੰਜਾਹ ਵਾਲੇ ਪੇਪਰ ਦੇ ਵੀ ਨੰਬਰ ਨਹੀਂ ਜੁੜਦੇ। ਇਹ ਪੰਜਾਹ ਵਾਲਾ ਸਿਰਫ ਆਪਣੇ ਪੱਚੀ ਨੰਬਰ ਲੈ ਕੇ ਪਾਸ ਕਰ ਲੈਂਦੇ ਆ। ਹੁਣ ਵਿੱਚ ਵਿੱਚ ਸਰ ਡੇਢ ਸੌ 'ਚੋਂ ਆ ਗਏ ਜੀ ਮੇਰੇ ਇੱਕ ਸੌ ਦਸ ਆ ਗਏ, ਇੱਕ ਸੌ ਵੀਹ ਆ ਗਏ, ਉਹਦਾ ਕੋਈ ਫਾਇਦਾ ਨਹੀਂ, ਤੁਸੀਂ ਡੇਢ ਸੌ 'ਚੋਂ ਗਿਣੀ ਜਾਂਦੇ ਹੋ। ਹੁਣ ਕੀ ਪਤਾ ਜੇ ਡੇਢ ਸੌ 'ਚੋਂ ਇੱਕ ਸੌ ਦਸ ਆ ਗਏ, ਚਾਲੀ ਇਹ 'ਚੋਂ ਲਈ ਬੈਠੇ ਹੋ, ਉਹ 'ਚੋਂ ਸਾਰੇ ਸੱਠ ਨੰਬਰ ਹੀ ਹੋਣ, ਸੱਤਰ ਨੰਬਰ ਹੀ ਹੋਣ, ਉਹਦਾ ਕੀ ਫਾਇਦਾ, ਠੀਕ ਹੈ। ਤੁਸੀਂ ਟਾਰਗੇਟ ਮੰਨ ਕੇ ਚੱਲੋ ਉਹਦਾ ਅੱਸੀ ਨੰਬਰਾਂ ਦਾ, ਘੱਟੋ ਘੱਟ ਅੱਸੀ ਪਲੱਸ ਨੰਬਰ ਹੋਣਗੇ ਤਾਂ ਕਿਤੇ ਗੱਲ ਬਣੂਗੀ, ਠੀਕ ਹੈ। ਅਤੇ ਜਿਹੜਾ ਹੈਗਾ ਹੁਣ ਮਤਲਬ ਕਿ ਹਰੇਕ ਕੈਟਾਗਰੀ ਦੇ ਹਿਸਾਬ ਨਾਲ ਹੁੰਦਾ, ਪਰ ਤੁਸੀਂ ਇਹ ਨਹੀਂ ਹੈਗਾ ਕੁੜੀਆਂ ਵੀ ਮੁੰਡੇ ਵੀ ਜਿਹਨੇ ਵੀ ਉਹਦਾ ਟਾਰਗੇਟ ਮੰਨਣਾ ਵੀ ਮੈਂ ਹਾਂ ਦੋ ਹਜ਼ਾਰ ਛੱਬੀ 'ਚ ਜਿਹੜੀ ਸਿਲੈਕਸ਼ਨ ਲੈਣੀ ਆ, ਉਹ ਆਪਦਾ ਅੱਸੀ ਨੰਬਰਾਂ ਦਾ ਟਾਰਗੇਟ ਮੰਨ ਕੇ ਚੱਲੋ, ਚਾਹੇ ਤੁਹਾਡੇ ਸੱਤਰ ਰਹਿਣ ਚਾਹੇ ਤੁਹਾਡੇ ਪਚੱਤਰ ਰਹਿਣ। ਹੁਣ ਜੇ ਤੁਸੀਂ ਟਾਰਗੇਟ ਹੀ ਮੰਨ ਲਿਆ ਹਾਂ ਯਾਰ ਸੱਠ ਨੰਬਰ ਬਹੁਤ ਨੇ ਸਾਡੀ ਕੈਟਾਗਰੀ ਨੂੰ ਤਾਂ, ਜਾਂ ਮੈਨੂੰ ਮੈਂ ਤਾਂ ਸੱਠ ਨੰਬਰ ਨਾਲ ਆ ਜਾਊਗਾ, ਉਹਦਾ ਕੀ ਫਾਇਦਾ। ਉਹ ਜੇ ਸੱਠ ਮੰਨ ਲਿਆ ਨਹੀਂ ਤਾਂ ਉਹ ਚਾਲੀ ਵੀ ਨਾ ਹੋਣ। ਘੱਟੋ ਘੱਟ ਟਾਰਗੇਟ ਤਾਂ ਤੁਸੀਂ ਉਹਦਾ ਵੱਡਾ ਰੱਖੋ। ਜੇ ਵੱਡਾ ਟਾਰਗੇਟ ਰੱਖੋਗੇ, ਘੱਟੋ ਘੱਟ ਤੁਸੀਂ ਨੱਬੇ ਦਾ ਟਾਰਗੇਟ ਰੱਖੋਗੇ, ਤੁਸੀਂ ਸੱਤਰ ਪਝੱਤਰ ਤੱਕ ਦਾ ਪਹੁੰਚ ਹੀ ਜਾਓਗੇ। ਤੁਸੀਂ ਜਦੋਂ ਮਤਲਬ ਕਿ ਸੋਚ ਹੀ ਛੋਟੀ ਕਰ ਲਈ, ਫਿਰ ਉਹਦਾ ਕੋਈ ਫਾਇਦਾ ਹੀ ਨਹੀਂ ਹੈਗਾ, ਠੀਕ ਹੈ। ਅਤੇ ਇੱਕ ਜਿਹੜਾ ਮਤਲਬ ਕਿ ਅਦਰ ਸਟੇਟ ਦੇ ਚੱਕਰ ਹੁੰਦਾ, ਜਿਹੜਾ ਕੁਐਸਚਨ ਆਉਂਦੇ ਨੇ ਕਿ ਸਰ ਅਦਰ ਸਟੇਟ ਕਿਵੇਂ ਗਿਣੇ ਜਾਣਗੇ। ਮੇਰੀ ਸੁਣੋ ਗੱਲ, ਜਿਹੜੀਆਂ ਮਤਲਬ ਕਿ ਕੁੜੀਆਂ ਸਮਝੋ ਆਪਣੇ ਪੰਜਾਬ ਦੀਆਂ ਨੇ, ਉਹ ਜੇ ਜਨਰਲ ਬੋਆਇਜ਼ ਦੀ ਕੱਟ ਆਫ ਨੂੰ ਪਾਰ ਕਰਦੀਆਂ ਨੇ ਤਾਂ ਉਹ ਜਨਰਲ ਗਰਲਸ 'ਚ ਹੀ ਗਿਣੀਆਂ ਜਾਣਗੀਆਂ, ਚਾਹੇ ਕੋਈ ਵੀ ਕੋਈ ਵੀ ਕੈਟਾਗਰੀ ਹੈ, ਉਹ ਮਤਲਬ ਕਿ ਸਿਰਫ ਕੁੜੀਆਂ ਦੀ ਸੀਟ ਰੋਕਣੀ ਆ। ਅਤੇ ਜਿਹੜੀਆਂ ਅਦਰ ਸਟੇਟ ਹੁੰਦੀਆਂ ਨੇ, ਮਤਲਬ ਕਿ ਹਰਿਆਣਾ ਜਾਂ ਰਾਜਸਥਾਨ 'ਚੋਂ ਆ ਗਈਆਂ ਕੁੜੀਆਂ, ਠੀਕ ਆ, ਜੇ ਉਹ ਸਮਝੋ ਜਨਰਲ ਦੀ ਮੁੰਡਿਆਂ ਦੀ ਮੈਰਿਟ ਗਈ ਹੈ ਉਨਾਸੀ 'ਤੇ, ਅਤੇ ਕਿਸੇ ਹਰਿਆਣਾ ਜਾਂ ਜਿਹੜਾ ਹੈਗਾ ਆਪਣਾ ਰਾਜਸਥਾਨ ਦੀ ਕਿਸੇ ਕੁੜੀ ਦੀ ਆ ਗਈ ਅੱਸੀ ਨੰਬਰ, ਤਾਂ ਉਹ ਕੁੜੀਆਂ ਦੀ ਸੀਟ ਨਹੀਂ ਰੋਕਦੀ, ਉਹ ਉਹ ਮੁੰਡਿਆਂ ਦੀ ਸੀਟ 'ਚ ਆਊਗੀ, ਠੀਕ ਹੈ। ਮਤਲਬ ਕਿ ਮੁੰਡਿਆਂ ਦੀ ਜਿਹੜੀ ਹੈਗੀ ਜਨਰਲ ਮੁੰਡਿਆਂ ਦੀ ਸੀਟ 'ਚ ਆਊਗੀ, ਉਹ ਕੁੜੀਆਂ ਵਾਲੇ ਪਾਸੇ ਨਹੀਂ ਜਾਂਦੀ ਹੈਗੀ। ਅਤੇ ਬ ਮੁੰਡੇ ਵੀ ਐਂ ਹੁੰਦੇ ਨੇ, ਮਤਲਬ ਜਿਹੜੇ ਆਊਟ ਆਊਟਰ ਸਟੇਟ ਹੁੰਦੇ ਨੇ ਨਾ, ਉਹ ਸਾਰੇ ਮਤਲਬ ਕਿ ਜਨਰਲ ਬੋਆਏ ਦੀ ਸੀਟ 'ਚ ਆਉਂਦੇ ਨੇ ਅਤੇ ਕੁੜੀਆਂ ਵੀ ਜਨਰਲ ਬੋਆਏ ਦੀ ਸੀਟ 'ਚ ਆਉਂਦੀਆਂ ਨੇ, ਹੋਰ ਕੋਈ ਮਤਲਬ ਕਿ ਉਹ ਨਹੀਂ ਹੁੰਦਾ ਹੈਗਾ। ਅਤੇ ਬਾਕੀ ਤੁਹਾਨੂੰ ਆਪਣੀ ਆਪਣੀ ਕੈਟਾਗਰੀ ਦਾ ਪਤਾ ਹੀ ਹੈ ਵੀ ਜਿਹੜੀਆਂ ਕਿੰਨੀਆਂ ਪੋਸਟ ਨੇ, ਸਾਰਾ ਕੁਛ ਲਿਖਿਆ ਲਿਖਿਆ ਪਿਆ। ਤੁਸੀਂ ਇਹ ਨਹੀਂ ਸੋਚਣਾ ਵੀ ਯਾਰ ਆਹ ਪੰਜਾਹ ਹੀ ਪੋਸਟਾਂ ਨੇ ਜਾਂ ਵੀਹ ਪੋਸਟਾਂ ਨੇ, ਤੀਹ ਪੋਸਟਾਂ ਨੇ। ਤੁਸੀਂ ਇਹ ਸੋਚਣਾ ਵੀਹ ਪੋਸਟਾਂ ਦੇ ਵਿੱਚ ਇੱਕ ਸੀਟ ਮੇਰੀ ਹੈ। ਤੁਸੀਂ ਆਪਦਾ ਇਹ ਮੰਨ ਕੇ ਚੱਲੋ ਵੀ ਚਾਹੇ ਇੱਕ ਪੋਸਟ ਹੀ ਉਹ ਇੱਕ ਪੋਸਟ ਮੇਰੀ ਹੈ, ਉੱਥੇ ਮੈਂ ਕਿਸੇ ਹੋਰ ਨੂੰ ਨਹੀਂ ਬਹਿਣ ਦਿੰਦਾ। ਇਹ ਤੁਹਾਡੀ ਆਪਦੀ ਜ਼ਿੰਮੇਵਾਰੀ ਹੈ, ਠੀਕ ਹੈ, ਇਹ ਤੁਹਾਡੀ ਆਪਦੀ ਰਿਸਪੋਂਸੀਬਿਲਟੀ ਹੈ ਜੀ। ਅਤੇ then ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ ਪੇ ਸਕੇਲ ਦੀ, ਠੀਕ ਹੈ। ਪੇ ਸਕੇਲ ਕਿੰਨਾ, ਇਹ ਤੁਹਾਨੂੰ ਪਤਾ ਹੀ ਹੈ, ਜਿਹੜਾ ਉੱਨੀ ਹਜ਼ਾਰ ਨੌ ਸੌ ਹੈ। ਅਤੇ ਮੈਨੂੰ ਲੱਗਦਾ ਜਿੱਥੇ ਤੱਕ ਮੈਨੂੰ ਉਮੀਦ ਹੈ, ਜਿਹੜਾ ਆਪਣਾ ਹੁਣ ਪੇ ਕਮਿਸ਼ਨ ਨਵਾਂ ਲਾਗੂ ਹੋਇਆ ਦੋ ਹਜ਼ਾਰ ਸਤਾਈ ਤੱਕ ਜਾਂਦੇ ਜਾਂਦੇ ਜਿਹੜੀ ਤਨਖਾਹ ਗੀ ਉਹ ਮਤਲਬ ਬੇਸਿਕ ਵੀ ਵੀਹ ਤੋਂ ਚਾਲੀ ਹਜ਼ਾਰ ਦੇ ਕੋਲੇ ਹੋਣ ਵਾਲੀ ਹੈ। ਮਤਲਬ ਜਿੰਨੇ ਕੁ ਮੈਂ ਡਾਟਾ ਪੜ੍ਹਿਆ ਜਾਂ ਜਿੰਨਾ ਕੁ ਮੈਂ ਸ ਮਤਲਬ ਕਿ ਸਭ ਕੁਛ ਚੈੱਕ ਕਰਿਆ ਸੀਗਾ ਅਤੇ ਉਸ ਚੀਜ਼ ਨੂੰ ਮੈਂ ਧਿਆਨ ਨਾਲ ਵੀ ਦੇਖਿਆ ਸੀ ਵੀ ਜਿਹੜੀ ਆਪਣੀ ਬੇਸਿਕ ਪੇ ਹੈ ਉਹ ਚਾਲੀ ਕੁ ਹਜ਼ਾਰ ਹੋ ਜੂਗੀ। ਜਿਹੜੇ ਮਤਲਬ ਕਿ CONSTABLE ਐਤਕੀ ਜਿਹੜੇ ਭਰਤੀ ਹੋ ਜਾਣਗੇ ਜਾਂ ਜਿਨ੍ਹਾਂ ਨੇ ਲੱਗਣਾ ਗੇ, ਉਹ ਸਾਰਿਆਂ ਲਈ ਹੈ। ਤਾਂ ਤੁਸੀਂ ਸਮਾਂ ਖੁਸ਼ੀ ਖੁਸ਼ੀ ਪੜ੍ਹੋ ਦੋ ਹਜ਼ਾਰ ਛੱਬੀ 'ਚ ਜਿਨ੍ਹਾਂ ਨੇ ਤਿਆਰੀ ਕਰਨੀ ਹੈ ਨਾ, ਉਹ ਤਾਂ ਤੁਸੀਂ ਇਹ ਸੋਚ ਕੇ ਪੜ੍ਹੋ ਵੀ ਹਾਂ ਐਤਕੀ ਆਪਾਂ ਤਿਆਰੀ ਕਰਦੇ ਹਾਂ, ਦੋ ਹਜ਼ਾਰ ਜਿਹੜੀ ਸਤਾਈ 'ਚ ਆਪਾਂ ਟ੍ਰੇਨਿੰਗ 'ਤੇ ਹੋ ਜਾਂਗੇ, ਦੋ ਹਜ਼ਾਰ ਅਠਾਈ 'ਚ ਮਤਲਬ ਦੋ ਹਜ਼ਾਰ ਸਤਾਈ 'ਚ ਜਦੋਂ ਟ੍ਰੇਨਿੰਗ 'ਤੇ ਹੋ ਗਏ, ਆਪਣੀ ਨਾਲ ਦੀ ਨਾਲ ਤਨਖਾਹ ਵੀ ਚਾਲੀ ਹਜ਼ਾਰ ਪੈਣ ਲੱਗ ਜੂ, ਠੀਕ ਹੈ, ਇਹ ਚੀਜ਼ ਹੈ। ਅਤੇ ਬਾਕੀ ਜਿਹੜੀ ਹੈਗੀ ਨੈਕਸਟ ਆ ਗਿਆ ਆਪਣਾ ਏਜ ਪੁੱਛਦੇ ਹੁੰਦੇ ਆ, ਠੀਕ ਹੈ। ਏਜ ਚਾਹੇ ਕੁੜੀ ਹੈ ਚਾਹੇ ਮੁੰਡਾ, ਮਿਨੀਮਮ ਏਜ ਚਾਹੀਦੀ ਹੈਗੀ ਅਠਾਰਾਂ ਈਅਰ, ਮਤਲਬ ਅਠਾਰਾਂ ਸਾਲਾਂ ਦਾ ਹੋਣਾ ਚਾਹੀਦਾ। ਅਤੇ ਮੈਕਸੀਮਮ ਵੈਸੇ ਤਾਂ ਜਨਰਲ ਖਾਤਰ ਹੈਗੀ ਅਠਾਈ, ਪਰ ਬਾਕੀ ਸਾਰਿਆਂ ਨੂੰ ਮਤਲਬ ਕਿ ਆਪਣੀ ਕੈਟਾਗਰੀ ਦੇ ਤਰੀਕੇ ਨਾਲ ਸਾਰਿਆਂ ਨੂੰ ਰਿਲੈਕਸੇਸ਼ਨ ਮਿਲੀ ਹੁੰਦੀ ਆ, ਜਾਂ ਐਕਸ ਸਰਵਿਸਮੈਨ ਆ ਜਾਂ ਐਸ ਸੀ ਜਾਂ ਬੀ ਸੀ, ਕੋਈ ਵੀ ਕੈਟਾਗਰੀ, ਉਹਨਾਂ ਨੂੰ ਸਾਰਿਆਂ ਨੂੰ ਮਤਲਬ ਕਿ ਉਹਨਾਂ ਨੂੰ ਵੱਧ ਟਾਈਮ ਹੁੰਦਾ ਅਤੇ ਮਤਲਬ ਚਾਰ ਪੰਜ ਸਾਲ ਵੱਧ ਹੁੰਦੇ ਆ। ਅਤੇ ਮਿਨੀਮਮ ਏਜ ਘੱਟੋ ਘੱਟ ਅਠਾਰਾਂ ਸਾਲ ਚਾਹੀਦੀ ਆ ਅਤੇ ਤੁਸੀਂ ਬਾਰ੍ਹਵੀਂ ਪਾਸ ਹੋਣਾ ਚਾਹੀਦੇ ਹੋ, ਬਾਰ੍ਹਵੀਂ ਦੇ ਜਿਹੜੇ ਬਾਰ੍ਹਵੀਂ ਬੇਸ 'ਤੇ ਇਹ ਜਿਹੜੀ ਹੈਗੀ ਪੇਪਰ ਆਉਂਦਾ, ਠੀਕ ਹੈ। ਅਤੇ then ਆਪਣੀ ਆ ਗਈ ਕੁਆਲੀਫਿਕੇਸ਼ਨ, ਜਿਹੜਾ ਸਾਰਾ ਕੁਛ ਆ ਦੇਖੋ ਤੁਹਾਨੂੰ ਮੈਂਸ਼ਨ ਕਰ ਰੱਖਿਆ। ਕੁਆਲੀਫਿਕੇਸ਼ਨ ਕੀ ਚਾਹੀਦੀ ਹੈ? ਪਲੱਸ ਟੂ ਚਾਹੀਦੀ ਹੈ ਕਿਸੇ ਵੀ ਮਤਲਬ ਸਰਕਾਰੀ ਮਾਨਤਾ ਪ੍ਰਾਪਤ ਥਾਂ ਤੋਂ। ਅਤੇ ਉਹੀ ਐਕਸ ਸਰਵਿਸਮੈਨ ਖਾਤਰ ਵੀ ਮਤਲਬ ਕਿ ਸਾ ਸਾਰਾ ਕੁਛ ਸੇਮ ਹੀ ਹੈ, ਮਤਲਬ ਪਲੱਸ ਟੂ ਜਿਹੜੀ ਪਾਸ ਕਰੀ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਜਿਹੜਾ ਹੈਗਾ ਫਿ ਫਿਜ਼ੀਕਲ ਸਟੈਂਡਰਡ ਕੀ ਚਾਹੀਦਾ? ਫਿਜ਼ੀਕਲ ਸਟੈਂਡਰਡ ਜਿਹੜਾ ਹੈਗਾ ਆਪਣੇ ਕੋਲੇ ਆਰਮਡ ਅਤੇ ਡਿਸਟ੍ਰਿਕਟ ਦਾ ਸੇਮ ਹੀ ਹੈ ਸਾਰਾ ਕੁਛ। ਜਿਹੜਾ ਮੁੰਡਿਆਂ ਦਾ ਕੱਦ ਚਾਹੀਦਾ ਪੰਜ ਫੁੱਟ ਸੱਤ ਇੰਚ, ਇੱਕ ਸੌ ਸੱਤਰ ਸੈਂਟੀਮੀਟਰ, ਠੀਕ ਹੈ। ਅਤੇ ਕੁੜੀਆਂ ਦਾ ਚਾਹੀਦਾ ਪੰਜ ਫੁੱਟ ਦੋ ਇੰਚ। ਮਤਲਬ ਕਿ ਇਹ ਤਾਂ ਨੋਰਮਲੀ ਹੁਣ ਜਿਹਨੂੰ ਜਿਹਨੇ ਆਪਣੀ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੁੰਦੀ ਜਾਂ ਜਿਹੜਾ ਜਿਹਨੂੰ ਕਿਸੇ ਨੂੰ ਆਪਣੇ ਫਿਜ਼ੀਕਲ ਬਾਰੇ ਮਤਲਬ ਕਿ ਫੀਲਡ ਵਾਲੀ ਜੋਬ 'ਚ ਜਾਣਾ ਹੁੰਦਾ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਆਪਣਾ ਆਪਾਂ ਜਿਹੜਾ ਫਿਜ਼ੀਕਲੀ ਆਪਾਂ ਕੈਪੇਬਲ ਹੈਗੇ ਹਾਂ ਜਾਂ ਇਸ ਚੀਜ਼ ਲਈ ਹੈ ਨਹੀਂ ਗੇ, ਠੀਕ ਹੈ। ਅਤੇ ਇੱਕ ਚੀਜ਼ ਹੋਰ, ਉੱਥੇ ਜਦੋਂ ਹੁਣ ਕਈ ਸੋਚਦੇ ਹੋਣੇ ਵੀ ਕੱਦ ਵੀ ਕੱਦ ਕਦੋਂ ਮਿਣਦੇ ਆ, ਇਹ ਚੀਜ਼ ਵੀ ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਜਿਹੜੀ ਹੈਗੀ ਤੁਹਾਡੇ ਉੱਥੇ ਰੇਸ਼ ਲਵਾਉਣਗੇ, ਠੀਕ ਹੈ। ਰੇਸ਼ ਤੋਂ ਬਾਅਦ ਤੁਹਾਡਾ ਹੋ ਜੂ ਲੌਂਗ ਜੰਪ, ਅਤੇ ਲੌਂਗ ਜੰਪ ਤੋਂ ਬਾਅਦ ਹੋ ਜੂ ਤੁਹਾਡਾ ਹਾਈ ਜੰਪ। ਅਤੇ then ਫਿਰ ਜਦੋਂ ਮਤਲਬ ਕਿ ਸਾਰਾ ਪ੍ਰੋਸੈਸ ਜਿਹੜੇ ਜਿਹੜੇ ਕੰਪਲੀਟ ਕਰੀ ਜਾਂਦੇ, ਉਹਨਾਂ ਨੂੰ ਉੱਥੇ ਬਿਠਾ ਕੇ ਰੱਖਦੇ ਆ, ਅਤੇ ਜਿਹਨਾਂ ਤੋਂ ਮਤਲਬ ਕਿ ਲੌਂਗ ਰੇਸ ਜਾਂ ਆਹ ਲੌਂਗ ਜੰਪ, ਹਾਈ ਜੰਪ ਜਾਂ ਰੇਸ ਨਹੀਂ ਨਿਕਲਦੀ, ਤਾਂ ਉਹਨਾਂ ਨੂੰ ਗਰਾਊਂਡ ਤੋਂ ਬਾਹਰ ਛੱਡਿਆ ਹੁੰਦਾ, ਠੀਕ ਹੈ। ਅਤੇ then ਫਿਰ ਕੀ ਆ, ਉਹ ਮਤਲਬ ਕਿ ਸਾਰਾ ਇਹ ਤਿੰਨੇ ਚੀਜ਼ਾਂ ਦਾ ਪ੍ਰੋਸੈਸ ਕੰਪਲੀਟ ਕਰਨ ਤੋਂ ਬਾਅਦ ਉਹ ਜਿਹੜਾ ਹੈਗਾ ਤੁਹਾਡਾ ਕੱਦ ਮਿਣਦੇ ਨੇ, ਅਤੇ ਜਿਹੜਾ ਕੱਦ ਜਦੋਂ ਕੱਦ ਮਤਲਬ ਕਿ ਜਿਹਨਾਂ ਦਾ ਕੱਦ ਪੂਰਾ ਹੁੰਦਾ, ਫਿਰ ਉਹ then ਇੱਕ ਸਲਿੱਪ ਦੇ ਦਿੰਦੇ ਆ। ਸਲਿੱਪ 'ਤੇ ਆਪਣਾ ਸਾਰਾ ਕੁਛ ਮਤਲਬ ਕਿ ਹਾਂ ਇਹ ਬੱਚੇ ਨੇ ਕਲੀਅਰ ਕਰ ਲਿਆ ਸਾਰਾ ਕੁਛ, ਉਹ ਇਹ ਦੋਨੋਂ ਅਪਡੇਟ ਕਰ ਦਿੰਦੇ ਆ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਸਿਲੇਬਸ ਦੀ, ਅਤੇ ਦੋ ਹਜ਼ਾਰ ਛੱਬੀ ਲਈ ਤੁਸੀਂ ਕਿੱਥੋਂ ਕੀ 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 ਕੁਛ ਕਰਨਾ ਜਾਂ ਮਤਲਬ ਕਿ ਤੁਸੀਂ ਕਿਸ ਤਰੀਕੇ ਨਾਲ ਤਿਆਰੀ ਕਰੋਗੇ। ਪਹਿਲਾਂ ਤਾਂ ਆਹ ਦੇਖ ਲਓ, ਜਿਹੜਾ ਪੰਜਾਬੀ ਜਿਹੜਾ ਪੇਪਰ ਵਨ ਆ ਗਿਆ ਅਤੇ ਪੇਪਰ ਟੂ ਆ ਰਿਹਾ, ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕਰਕੇ ਹਟਿਆ ਵੀ ਜਿਹਨਾਂ ਨੂੰ ਨੰਬਰ ਨਹੀਂ ਮਿਲਦਾ। ਜਿਹੜਾ ਪੇਪਰ ਵਨ ਹੈ ਇਹ ਸੌ ਨੰਬਰਾਂ ਦਾ ਹੋਊਗਾ, ਜਿਹਦੇ ਮੈਰਿਟ ਬਣਨੀ। ਜਿਹੜਾ ਪੇਪਰ ਟੂ ਹੈ ਪੰਜਾਬੀ ਦਾ ਪੰਜਾਹ ਨੰਬਰਾਂ ਦਾ ਹੋਊ, ਇਹ 'ਚੋਂ ਸਿਰਫ ਪੱਚੀ ਨੰਬਰ ਲੈਣੇ ਨੇ। ਪੱਚੀ ਨੰਬਰ ਲੈ ਕੇ ਜਦੋਂ ਤੁਸੀਂ ਪਾਸ ਹੋ ਗਏ ਤਾਂ ਇਹ 'ਚੋਂ ਤੁਹਾਨੂੰ ਛੱਬੀਵਾਂ ਨੰਬਰ ਲੈਣ ਦੀ ਲੋੜ ਨਹੀਂ। ਅਤੇ ਇੱਕ ਗੱਲ ਹੋਰ ਆ, ਜਿਹੜੇ ਜੋ ਜਿਹਤੇ ਜਿਹੜੇ ਬੱਚੇ ਤੋਂ ਪੱਚੀ ਨੰਬਰ ਨਾ ਲਏ ਗਏ, ਉਹਦਾ ਨੰਬਰ ਕਾਊਂਟ ਨਹੀਂ ਹੁੰਦੇ, ਚਾਹੇ ਚਾਹੇ ਤੁਸੀਂ ਸੌ 'ਚੋਂ ਸੌ ਲੈ ਜਾਓ। ਇਹ 'ਚੋਂ ਪੱਚੀ ਨੰਬਰ ਲੈਣੇ ਜ਼ਰੂਰੀ ਨੇ ਪਾਸ ਹੋਣ ਲਈ। ਜੇ ਤੁਹਾਡੇ 'ਚੋਂ ਪੱਚੀ ਨਾ ਤਾਂ ਨੰਬਰ ਤੁਹਾਡੇ ਕਾਊਂਟ ਨਹੀਂ ਹੁੰਦੇ, ਤੁਹਾਡਾ ਪੇਪਰ ਹੀ ਨਹੀਂ ਚੈੱਕ ਹੁੰਦਾ। ਤੁਹਾਨੂੰ ਇਸ ਲਈ ਪਹਿਲਾਂ ਪੱਚੀ ਨੰਬਰ ਇਹ 'ਚੋਂ ਲੈਣੇ ਜ਼ਰੂਰੀ ਨੇ ਸਿਰਫ ਪਾਸ ਹੋਣ ਖਾਤਰ, ਅਤੇ ਆਪਦੀ ਮੈਰਿਟ 'ਚੋਂ ਖਾਤਰ ਸੌ 'ਚੋਂ ਚਾਹੇ ਤੁਸੀਂ ਨੱਬੇ ਲੈ ਜਾਓ, ਇਹ ਵੀ ਤੁਹਾਡੀ ਆਪਦੀ ਆਪਦੇ 'ਤੇ ਗੱਲ, ਚਾਹੇ ਤੁਸੀਂ ਸੱਠ ਲੈ ਕੇ ਲੈ ਕੇ ਬੈਠੇ ਹੋ, ਇਹ ਵੀ ਤੁਹਾਡੀ ਆਪਦੀ ਜ਼ਿੰਮੇਵਾਰੀ ਹੈ, ਠੀਕ ਹੈ। ਅਤੇ ਆ ਗਈ ਗੱਲ ਸਿਲੇਬਸ ਦੀ। ਸਿਲੇਬਸ ਕਿਵੇਂ ਕਰਨਾ? ਸਾਰਿਆਂ ਤੋਂ ਪਹਿਲਾਂ ਇਹ ਸਿਲੇਬਸ ਤੁਸੀਂ ਛੱਡ ਦਿਓ ਜਿਹੜਾ ਮਤਲਬ ਕਿ ਸਾਰਾ ਦਿੱਤਾ ਵਾ। ਸਾਰਿਆਂ ਤੋਂ ਪਹਿਲਾਂ ਜਿਹੜੀ ਮੇਨ ਚੀਜ਼ ਆ ਉਹ ਹੈਗੀ ਕਰੰਟ ਅਫੇਅਰ, ਠੀਕ ਹੈ। ਪਹਿਲੀ ਚੀਜ਼ ਹੈਗੀ ਕਰੰਟ ਅਫੇਅਰ। ਜਿਹੜਾ ਬੱਚਾ ਕਰੰਟ ਅਫੇਅਰ ਨਹੀਂ ਕਰ ਰਿਹਾ, ਉਹ ਵੀ ਮੈਂ ਲਿਖ ਕੇ ਦੇ ਦੇਣਾ, ਉਹਦਾ ਪੇਪਰ ਨਹੀਂ ਕਲੀਅਰ ਹੁੰਦਾ, ਕਿਉਂਕਿ ਜਿਹੜਾ ਮਤਲਬ ਕਿ ਆਹ ਪੈਂਤੀ ਨੰਬਰ ਦੀ ਹੈ ਨਾ, ਆਹ ਪੈਂਤੀ ਨੰਬਰ ਦਾ ਪੋਰਸ਼ਨ ਆ, ਇਹ 'ਚ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਪੱਚੀ ਕੁਐਸਚਨ ਕਰੰਟ ਅਫੇਅਰ ਦੇ ਆਉਂਦੇ ਨੇ। ਕੀ ਚੱਲ ਰਿਹਾ ਅੱਜ ਕੱਲ੍ਹ, ਮਤਲਬ ਕਿ ਦੁਨੀਆਂਦਾਰੀ 'ਚ ਕੀ ਚੱਲੀ ਜਾਂਦਾ, ਜਿਹੜਾ ਇੰਟਰਨੈਸ਼ਨਲ ਲੈਵਲ 'ਤੇ, ਨੈਸ਼ਨਲ ਲੈਵਲ 'ਤੇ ਕੀ ਚੱਲੀ ਜਾਂਦਾ। ਹੁਣ ਜਿਹੜੇ ਬੱਚੇ ਨੇ ਕਰੰਟ ਅਫੇਅਰ ਛੱਡ ਤੇ, ਉਹ ਮੰਨ ਕੇ ਚੱਲੋ ਵੀ ਉਹ ਸੱਤਰ ਨੰਬਰਾਂ 'ਚ ਹੀ ਪੇਪਰ ਦੇਣ ਜਾਊਗਾ, ਉਹ ਸੌ ਦਾ ਪੇਪਰ ਨਹੀਂ ਦੇਣ ਜਾਂਦਾ। ਕਰੰਟ ਅਫੇਅਰ ਹੀ ਇੰਨੇ ਜ਼ਰੂਰੀ ਨੇ। ਜੇ ਤੁਸੀਂ ਕਰੰਟ ਅਫੇਅਰ ਕਰਕੇ ਨਾ ਤੁਸੀਂ ਜੀ ਕੇ ਦਾ ਕੁਛ ਵੀ ਨਾ ਛੇੜਿਆ, ਤੁਹਾਡਾ ਸਰ ਜੂ, ਪਰ ਤੁਹਾਡਾ ਕਰੰਟ ਅਫੇਅਰ ਤੁਸੀਂ ਮਤਲਬ ਡੇਲੀ ਇੱਕ ਦਿਨ ਵੀ ਜੇ ਕਰੰਟ ਅਫੇਅਰ ਮਿਸ ਕਰਤਾ ਹੀ ਨਹੀਂ ਤਾਂ ਉਸ 'ਚ ਦੋ ਕੁਐਸਚਨ ਬਣ ਜਾਣ। ਇਹ ਤੁਹਾਡੀ ਉਹ ਹੈ, ਤੁਸੀਂ ਕਰੰਟ ਅਫੇਅਰ ਕਿੱਥੋਂ ਕਰਨਾ ਅਤੇ ਕਿੱਥੋਂ ਨਹੀਂ। ਅਤੇ then ਆ ਗਿਆ ਆਪਣਾ ਜਿਹੜਾ ਹੁਣ ਬਾਕੀ ਸਿਲੇਬਸ ਦੀ ਵੀ ਆਪਾਂ ਗੱਲ ਕਰਦੇ ਹਾਂ, ਜਿਹੜੀ ਹੈਗੀ ਸਭ ਤੋਂ ਪਹਿਲਾਂ ਪੋਲਿਟੀ, ਠੀਕ ਹੈ। ਪੋਲਿਟੀ ਤੁਸੀਂ ਕਰਨੀ ਹੈ। ਹੁਣ ਪੋਲਿਟੀ ਵੈਸੇ ਜੇ ਡਿਟੇਲ 'ਚ ਆਉਂਦੀ ਨਹੀਂ, ਪਰ ਹੁਣ ਜਿਹੜੇ ਹਿਸਾਬ 'ਤੇ ਮਤਲਬ ਕਿ ਲੈਵਲ ਵਧੀ ਜਾਂਦਾ ਪੋਲਿਟੀ ਦਾ ਕੁਛ ਨਹੀਂ ਪਤਾ, ਤੁਸੀਂ ਆਪਣਾ ਜਿਹੜਾ ਹੈਗਾ ਸਾਰੀ ਪੋਲਿਟੀ ਆਪਦੀ ਕੰਪਲੀਟ ਕਰਕੇ ਰੱਖੋ। ਅਤੇ ਜਿਹੜੀ ਆ ਉਰੇ ਹੈਗੀ history, geography, culture, economy of Punjab. ਅਤੇ ਅੱਜ ਆਪਾਂ ਵੈਸੇ ਜੀਓਗ੍ਰਾਫੀ ਦੀ ਅੱਜ ਆਪਾਂ ਕਲਾਸ ਹੁਣ ਇਸ ਤੋਂ ਬਾਅਦ ਆਪਾਂ ਆਪਣੀ ਜੀਓਗ੍ਰਾਫੀ ਦੀ ਕਲਾਸ ਜਿਹੜੀ ਹੈਗੀ ਚੈਨਲ 'ਤੇ ਅਪਲੋਡ ਕਰ ਦਾਂਗੇ, ਤਾਂ ਤੁਸੀਂ ਦੇਖ ਸਕਦੇ ਹੋ। ਅਤੇ ਜਿਹੜਾ ਉਰੇ ਹਿਸਟਰੀ, ਜੀਓਗ੍ਰਾਫੀ ਅਤੇ ਕਲਚਰ ਮੈਂਸ਼ਨ ਕਰਿਆ ਹੋਇਆ ਨਾ, ਇਹ ਸਿਰਫ ਉਰੇ ਪੰਜਾਬ ਦੇ ਵਿੱਚ, ਹੁਣ ਇੰਡੀਆ ਦੀ ਪੜ੍ਹੀ ਜਾਣਗੇ, ਉਹਦਾ ਫਾਇਦਾ ਕੀ ਹੈ ਜਿਹੜੀ ਚੀਜ਼ ਪੇਪਰ 'ਚ ਆਈ ਨਹੀਂ ਰਹੀ? ਤੁਸੀਂ ਚਾਰ ਦਿਨ ਇੰਡੀਆ ਦੀ ਜੀਓਗ੍ਰਾਫੀ ਪੜ੍ਹਨ 'ਤੇ ਜਾਂ ਜਿਹੜਾ ਹੈਗਾ ਹਿਸਟਰੀ ਪੜ੍ਹ ਕੇ ਇੰਡੀਆ ਦੀ ਤਾਂ ਖਰਾਬ ਕਰ ਦੋਗੇ। ਜਦੋਂ CONSTABLE ਦੇ ਪੇਪਰ 'ਚ ਆਉਂਦੀ ਨਹੀਂ, ਤੁਸੀਂ ਆਪਦਾ ਟਾਈਮ ਖਰਾਬ ਕਰਕੇ ਕਿਉਂ ਮੱਥਾ ਮਾਰ ਰਹੇ ਹੋ ਉਸ ਚੀਜ਼ 'ਤੇ? ਤੁਹਾਨੂੰ ਮਤਲਬ ਕਿ ਨਾ ਪ੍ਰੋਪਰ ਤੁਹਾਨੂੰ ਗਾਈਡੈਂਸ ਦੀ ਜ਼ਰੂਰਤ ਆ। ਜਿਹੜੇ ਬੱਚੇ ਦੋ ਸਾਲਾਂ ਤੋਂ, ਤਿੰਨ ਸਾਲਾਂ ਤੋਂ ਤਿਆਰੀ ਕਰ ਰਹੇ ਨੇ ਪਰ ਪੇਪਰ 'ਚ ਨਾਮ ਨਹੀਂ ਆ ਰਿਹਾ, ਉਹ ਤੁਹਾਨੂੰ ਤੁਸੀਂ ਮੰਨ ਕੇ ਚੱਲੋ ਵੀ ਤੁਹਾਨੂੰ ਕੋਈ ਪ੍ਰੋਪਰ ਗਾਈਡੈਂਸ ਹੀ ਨਹੀਂ ਮਿਲ ਰਹੀ, ਤੁਸੀਂ ਗਲਤ ਚੀਜ਼ ਨੂੰ ਫੋਲੋ ਕਰ ਰਹੇ ਹੋ, ਠੀਕ ਹੈ। ਅਤੇ ਐਤਕੀ ਜਿਹੜਾ ਹੈਗਾ ਹੈਲਥ ਐਂਡ ਨਿਊਟ੍ਰੀਸ਼ਨ 'ਚੋਂ ਆ ਰਿਹਾ ਸੀ ਪੇਪਰ 'ਚ ਦਸ ਦਸ ਕੁਐਸਚਨ, ਅਤੇ ਆਪਦੇ ਜਿਹੜੇ ਦਸ ਦਸ ਕੁਐਸਚਨ ਨੇ ਇਹ ਤੁਸੀਂ ਤੁਸੀਂ ਇਹ ਮਤਲਬ ਕਿ ਹੈਲਥ ਐਂਡ ਨਿਊਟ੍ਰੀਸ਼ਨ ਦੀ ਆਪਾਂ ਮੈਰਾਥਨ ਲਾ ਦਾਂਗੇ, ਘੱਟੋ ਘੱਟ ਚਾਰ ਜਾਂ ਪੰਜ ਘੰਟੇ ਦੀ ਨਹੀਂ, ਆਪਾਂ ਛੋਟੀਆਂ ਛੋਟੀਆਂ ਦੋ ਦੋ ਤਿੰਨ ਤਿੰਨ ਕਲਾਸਾਂ ਲਾ ਦਾਂਗੇ, ਤੁਸੀਂ ਉੱਥੋਂ ਕਵਰ ਕਰ ਲਿਓ। ਮੈਂ ਏ ਟੂ ਜ਼ੈਡ ਚੀਜ਼ ਜਿਹੜੀ ਕੰਪਲੀਟ ਕਰਵਾ ਦੂੰਗਾ ਅਤੇ ਤੁਹਾਨੂੰ ਮੈਂ ਕਰੰਟ ਅਫੇਅਰਾਂ ਦੱਸ ਦਿੱਤਾ, ਠੀਕ ਹੈ। ਅਤੇ ਦੂਜਾ ਆ ਗਿਆ ਆਪਣਾ ਮੈਥ ਅਤੇ ਰੀਜਨਿੰਗ। ਮੈਥ ਅਤੇ ਰੀਜਨਿੰਗ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦੇਣਾ। ਚਲੋ ਜਿਹੜਾ ਆਹ ਪੈਂਤੀ ਜੋ ਹੈ, ਪੈਂਤੀ ਜੋ ਤੁਸੀਂ ਪੱਚੀ ਨੰਬਰ ਮੰਨ ਕੇ ਚੱਲੋ ਆਪਦੇ, ਚਾਹੇ ਤੁੱਕਿਆਂ ਨਾਲ ਚਾਹੇ ਸਹੀ ਕਰਕੇ ਤੁਸੀਂ ਲੈ ਲਓਗੇ। ਮੈਥ ਅਤੇ ਰੀਜਨਿੰਗ ਇਹੀ ਚੀਜ਼ ਹੈ ਕਿ ਤੁਹਾਡੇ ਜੋ ਚਾਲੀ ਚੋਂ ਚਾਲੀ ਨੰਬਰ ਆਉਣੇ ਚਾਹੀਦੇ ਨੇ। ਕਿਉਂ? ਇਹਨਾਂ ਦਾ ਸਿਲੇਬਸ ਆ ਬਹੁਤ limited, simplification, average, decimal fraction, ratio, percentage, profit loss ਅਤੇ ਸਿੰਪਲ ਇੰਟਰਸਟ, ਟਾਈਮ ਵਰਕ। ਇਹ ਸਿਰਫ ਉਹ ਟੋਪਿਕ ਨੇ ਜਿਨ੍ਹਾਂ ਜਿਨ੍ਹਾਂ ਦਾ ਮਤਲਬ ਸਿਲੇਬਸ ਇੰਨਾ ਕੁ ਲਿਮਟਿਡ ਆ ਨਾ, ਤੁਸੀਂ ਵੀਹ ਚੋਂ ਵੀਹ ਨੰਬਰ ਆਰਾਮ ਨਾਲ ਲੈ ਸਕਦੇ ਹੋ। ਐਤਕੀ ਜਿਹੜੇ ਮਤਲਬ ਕਿ ਮੇਰੇ ਨਾਲ ਆਫਲਾਈਨ ਸਟੂਡੈਂਟ ਹੈਗੇ ਸੀਗੇ, ਉਹਨਾਂ ਨੇ ਐਤਕੀ ਉਹਨਾਂ ਦਾ ਰਿਜ਼ਲਟ ਮੈਂ ਆਪ ਦੇਖਿਆ, ਉਹਨਾਂ ਨੇ ਮੈਥ 'ਚੋਂ ਨਾ ਮਤਲਬ ਕਿ ਉਹਨਾਂ ਦਾ ਬਾਕੀ ਨੰਬ ਬਾਕੀ ਥਾਵਾਂ ਤੋਂ ਨੰਬਰ ਘੱਟ ਸਕਦੇ ਨੇ, ਪਰ ਉਹਨਾਂ ਨੇ ਮੈਥ ਅਤੇ ਰੀਜਨਿੰਗ ਤੋਂ ਚਾਲੀ ਤੋਂ ਚਾਲੀ ਨੰਬਰ ਲੈ ਰਹੇ ਨੇ, ਕਿਉਂਕਿ ਸਿਰਫ ਮੈਥ ਅਤੇ ਰੀਜਨਿੰਗ ਹੀ ਇਹੋ ਜਿਹੀ ਚੀਜ਼ ਹੈ, ਜੇ ਤੁਹਾਡੇ ਇਹ 'ਚੋਂ ਨੰਬਰ ਫੁੱਲ ਰਹਿ ਗਏ, ਬਾਕੀ ਚੀਜ਼ਾਂ 'ਚੋਂ ਨੰਬਰ ਘੱਟ ਗਏ, ਤਾਂ ਤੁਸੀਂ ਡਾਇਰੈਕਟ ਮੈਰਿਟ 'ਚ ਆਓਗੇ। ਹੁਣ ਜੇ ਬਾਕੀ ਚੀਜ਼ਾਂ 'ਚੋਂ ਵੀ ਤੁਹਾਡੇ ਨੰਬਰ ਠੀਕ ਨੇ ਅਤੇ ਮੈਥ ਅਤੇ ਰੀਜਨਿੰਗ 'ਚੋਂ ਤੁਹਾਡੇ ਦੋ ਦੋ ਚਾਰ ਚਾਰ ਗਲਤ ਹੋ ਗਏ, ਤੁਸੀਂ ਮੈਰਿਟ 'ਚ ਨਹੀਂ ਆਉਂਦੇ ਹੈਗੇ। ਤੁਹਾਡਾ ਇਹ ਨਹੀਂ ਹੈਗਾ ਵੀ ਤੁਸੀਂ ਅੱਸੀ ਨੰਬਰ ਲੈ ਜਾਓਗੇ, ਚਾਲੀ ਨੰਬਰ ਤਾਂ ਤੁਹਾਡੇ ਡਾਇਰੈਕਟ ਐਂ ਹੀ ਪਏ ਨੇ, ਕਿਉਂਕਿ ਇਹ ਕਿਹੜਾ ਇਹ ਚੀਜ਼ ਆ ਵੀ ਰਕਮ ਹੀ ਵਧੋ ਚੇਂਜ ਹੋਣਗੀਆਂ। ਮੈਥ ਅਤੇ ਰੀਜਨਿੰਗ 'ਚ ਕਿਹੜਾ ਇਹ ਚੀਜ਼ ਹੈ ਵੀ ਤੁਸੀਂ ਤੁਹਾਡਾ ਸਿਲੇਬਸ ਬਾਹਰੋਂ ਆ ਜਾਊਗਾ, ਠੀਕ ਹੈ। ਤੁਸੀਂ ਮੈਥ ਅਤੇ ਰੀਜਨਿੰਗ ਨੂੰ ਆਪਦਾ ਜਿਹੜਾ ਹੈਗਾ ਪ੍ਰੋਪਰ ਤਰੀਕੇ ਨਾਲ ਡੇਲੀ ਇੱਕ ਜਿਹੜਾ ਹੈਗਾ ਆਪਦਾ ਕਿ ਇੱਕ ਵਾਰ ਸਿਲੇਬਸ ਕੰਪਲੀਟ ਕਰੋ ਮੈਥ ਅਤੇ ਰੀਜਨਿੰਗ ਦਾ, then ਫਿਰ ਡੇਲੀ ਮਤਲਬ ਕਿ ਮਾਰਨਿੰਗ 'ਚ ਇੱਕ ਦਿਨ ਮੈਥ ਦਾ ਸਿੰਪਲੀਫਿਕੇਸ਼ਨ ਕਰ ਲਿਆ, ਜਿਵੇਂ ਦੂਜੇ ਦਿਨ ਹੈਗਾ ਗਾ ਸੀਕੁਐਂਸ ਕਰ ਲਿਆ ਮੈਥ ਦਾ, ਨੰਬਰ ਲੈਟਰ ਸੀਰੀਜ਼ ਕਰ ਲਈ ਰੀਜਨਿੰਗ ਦੀ। ਘੱਟੋ ਘੱਟ ਤੁਸੀਂ ਮਹੀਨੇ ਮਹੀਨੇ ਦੇ ਵਿੱਚ ਵਿੱਚ ਮਤਲਬ ਕਿ ਇੱਕ ਚੈਪਟਰ ਇੱਕ ਵਾਰੀ ਰਿਵਾਈਜ਼ ਕਰ ਲਿਆ ਕਰੋ, then ਫਿਰ ਅਗਲੇ ਮਹੀਨੇ ਸੇਮ ਰੂਟੀਨ ਤੁਸੀਂ ਮਤਲਬ ਪ੍ਰੈਕਟਿਸ ਕਰੀ ਗਏ, ਤੁਹਾਡਾ ਸਭ ਕੁਛ ਚੱਲ ਜੂਗਾ। ਪ੍ਰੈਕਟਿਸ ਦੇ ਸਹਾਰੇ ਤੁਸੀਂ ਜਿੰਨੀ ਪ੍ਰੈਕਟਿਸ ਕਰੋਗੇ ਜਿਹੜਾ ਹੈਗਾ ਉਨੀ ਮਤਲਬ ਕਿ ਤੁਹਾਡੇ ਨੰਬਰ ਵਧਣ ਦੇ ਚਾਂਸ ਨੇ, ਠੀਕ ਹੈ। Then ਆ ਗਈ ਇੰਗਲਿਸ਼। ਇੰਗਲਿਸ਼ ਦਸ ਨੰਬਰਾਂ ਦੀ ਹੈ। ਚਲੋ ਆਪਾਂ ਮੰਨਦੇ ਹਾਂ ਕਿ ਕਈ ਬੱਚਿਆਂ ਦੀ ਜਿਹੜੀ ਹੈਗੀ ਇੰਗਲਿਸ਼ ਜਿਹੜੀ ਹੁੰਦੀ ਨਾ ਮਤਲਬ ਕਿ ਵੀਕ ਹੁੰਦੀ ਆ, ਪਰ ਜੇ ਤੁਸੀਂ ਇੰਗਲਿਸ਼ ਜਿਹੜਾ ਮਤਲਬ ਕਿ ਪੈਰੇ ਵਾਲੀ ਪੈਰੇ ਦਾ ਜਿਹੜਾ ਪੋਰਸ਼ਨ ਹੁੰਦਾ ਨਾ, ਮਤਲਬ ਕਿ ਪੈਰੇ 'ਚ ਕੁਐਸਚਨ ਲੱਭਣੇ ਹੁੰਦੇ ਨੇ, ਉਹ 'ਚ ਤਿੰਨ ਜਾਂ ਚਾਰ ਕੁਐਸਚਨ ਦਿੱਤੇ ਹੁੰਦੇ, ਬਿਲਕੁਲ ਸਿੰਪਲ ਚੀਜ਼ਾਂ। ਤੁਸੀਂ ਉਹ ਚੀਜ਼ ਆਪਦੀ ਇੱਕ ਵਾਰ ਸਿਲੇਬਸ ਉਸ ਚੀਜ਼ ਦਾ ਕੰਪਲੀਟ ਕਰ ਲਓ, ਤਿੰਨ ਜਾਂ ਚਾਰ ਨੰਬਰ ਫਰੀ ਦੇਣੇ। ਜੇ ਤੁਸੀਂ ਮੰਨ ਕੇ ਚੱਲੋ ਉਹ ਚਾਰ ਕੁਐਸਚਨ ਨੇ, ਚਾਰ 'ਚੋਂ ਤੁਸੀਂ ਉਹ 'ਚੋਂ ਤਿੰਨ ਲੈ ਗਏ, ਠੀਕ ਹੈ, ਪਿੱਛੇ ਰਹਿ ਗਏ ਛੇ ਕੁਐਸਚਨ, ਛੇ 'ਚ ਤੁਸੀਂ ਤਿੰਨ 'ਤੇ ਵੀ ਤੁੱਕਾ ਮਾਰ ਕੇ ਇਹ 'ਚੋਂ ਤੁਹਾਡੇ ਇੰਗਲਿਸ਼ 'ਚੋਂ ਛੇ ਮਤਲਬ ਕਿ ਛੇ ਨੰਬਰ ਆ ਜਾਣਗੇ। ਛੇ ਨੰਬਰ ਬਹੁਤ ਨੇ ਤੁਹਾਡੇ, ਦਸ 'ਚੋਂ ਇਹ 'ਚੋਂ ਛੇ ਆ ਗਏ ਨਾ ਤੁਸੀਂ। ਪਰ ਇਹ ਚੀਜ਼ ਨਹੀਂ ਹੈ ਵੀ ਤੁਸੀਂ ਇਹ 'ਚੋਂ ਵੀ ਦਸ 'ਚੋਂ ਦਸ ਦੇ ਦਸ ਗਲਤ ਕਰ ਦੋ ਅਤੇ ਬਾਕੀ ਥਾਵਾਂ ਤੋਂ ਵੀ ਨੰਬਰ ਘਟਾ ਦੋ, ਤਾਂ ਉਹ ਸੋ ਉਹ 'ਚੋਂ ਫਿਰ ਮਤਲਬ ਕਿ ਤੁਹਾਡਾ ਫਾਈਨਲ ਨਹੀਂ ਹੁੰਦਾ ਉਸ ਚੀਜ਼ ਦੀ।
ਤਾਂ ਤੁਸੀਂ ਆਪਦਾ ਜਿਹੜਾ ਹੈਗਾ ਬਾਕੀ ਸਿਲੇਬਸ ਕੰਪਲੀਟ ਕਰੋ। ਜਿਹੜੇ ਬੱਚਿਆਂ ਦੀ ਇੰਗਲਿਸ਼ ਕਮਜ਼ੋਰ ਹੈ, ਉਹ ਆਪਦਾ ਇੰਗਲਿਸ਼ 'ਚੋਂ ਇੱਕ ਵਾਰੀ ਮੰਨ ਕੇ ਚੱਲੋ ਵੀ ਅਸੀਂ ਹਾਂ ਵੀ ਚਾਹੇ ਤੁੱਕੇ ਲਾਈਏ ਜਾਂ ਪਾਸ ਕਰੀਏ, ਇਹ 'ਚੋਂ ਸਾਨੂੰ ਬਸ ਛੇ ਕੁ ਨੰਬਰ ਅਸੀਂ ਲੈਣੇ ਨੇ, ਚਾਹੇ ਉਹ ਗਲਤੀ ਨਾਲ ਆ ਜਾਣ, ਚਾਹੇ ਤੁਸੀਂ ਸਹੀ ਕਰਕੇ ਲੈ ਲਓ, ਠੀਕ ਹੈ। ਅਤੇ ਪੰਜਾਬੀ ਤਾਂ ਦੱਸਣ ਦੀ ਲੋੜ ਹੀ ਨਹੀਂ, ਪੰਜਾਬੀ ਤਾਂ ਇੰਨੀ ਸਿੰਪਲ ਹੁੰਦੀ ਆ, ਜੇ ਜਿਹੜਾ ਬੱਚਾ ਮਾੜਾ ਮੋਟਾ ਮਤਲਬ ਕਿ ਪੜ੍ਹਿਆ ਹੁੰਦਾ, ਉਹਦਾ ਸਾਰਾ ਕੁਛ ਉਹ ਦਸ ਚੋਂ ਦਸ ਛੱਡਦੀ ਨਹੀਂ ਹੈਗਾ ਨੰਬਰ, ਠੀਕ ਹੈ। Then ਆਪਣਾ ਹੈਗਾ ਕੰਪਿਊਟਰ। ਕੰਪਿਊਟਰ ਜਿਹੜਾ ਹੈਗਾ ਆਪਾਂ ਆਪਣੇ ਚੈਨਲ 'ਤੇ ਕਲਾਸਿਸ ਹੁਣ ਆਪਣਾ ਸਟਾਰਟ ਕਰ ਲੈਣਾ ਕੰਪਿਊਟਰ ਦਾ ਸਿਲੇਬਸ। ਕੰਪਿਊਟਰ 'ਚੋਂ ਪੰਜ 'ਚੋਂ ਤੁਸੀਂ ਚਾਰ ਜਾਂ ਪੰਜ ਨੰਬਰ, ਆਹ ਪੰਜੇ ਦੇ ਪੰਜੇ ਤੁਸੀਂ ਤੁਹਾਨੂੰ ਸਹੀ ਹੋਣੇ ਚਾਹੀਦੇ ਨੇ, ਪਰ ਤੁਸੀਂ ਚਾਰ ਨੰਬਰ ਮੰਨ ਕੇ ਚੱਲੋ, ਠੀਕ ਹੈ, ਜਿਹੜਾ ਤਾਂ ਜੋ ਤੁਹਾਡਾ ਸਕੋਰ ਹੈਗਾ ਅੱਸੀ ਦੇ ਕਰੀਬ ਲੱਗ ਸਕੇ। ਪਰ ਤੁਸੀਂ ਜਿਹੜਾ ਮੈਥ ਤੇ ਰੀਜਨਿੰਗ ਦਾ ਮੈਂ ਤੁਹਾਨੂੰ ਦੋਵਾਂ ਦਾ ਪੋਰਸ਼ਨ ਦੱਸਿਆ, ਇੱਥੋਂ ਕੋਈ ਕੁਐਸਚਨ ਨਹੀਂ ਗਲਤ ਹੋਣਾ ਚਾਹੀਦਾ। ਇੱਥੋਂ ਗਲਤ ਹੋਇਆ, ਤੁਹਾਡੇ ਨੰਬਰ ਘਟੇ, ਠੀਕ ਹੈ। ਅਤੇ then ਆਪਾਂ ਹੁਣ ਆ ਗਏ ਆਪਣਾ ਜਿਹੜਾ ਫਿਜ਼ੀਕਲ ਬਾਰੇ ਹੈ, ਜਿਹੜਾ ਮਤਲਬ ਕਿ ਕੁੜੀਆਂ ਲਈ ਕੀ ਹੈ ਜਾਂ ਮੁੰਡਿਆਂ ਲਈ ਕੀ ਹੈ, ਠੀਕ ਹੈ। ਇਹ ਆਪਣਾ ਜਿਹੜੇ ਮੇਲ ਕੈਂਡੀਡੇਟਸ ਲਈ ਹੈ, ਇੱਥੇ ਹੁੰਦੀ ਹੈ ਸੋਲਾਂ ਸੌ ਮੀਟਰ ਰਨਿੰਗ, ਠੀਕ ਹੈ। ਸੋਲਾਂ ਮਤਲਬ ਕਿ ਸਭ ਤੋਂ ਪਹਿਲਾਂ ਸੋਲਾਂ ਸੌ ਮੀਟਰ ਰਨਿੰਗ ਹੁੰਦੀ ਹੈ। ਇਹ ਕਿੰਨੇ ਟਾਈਮ 'ਚ ਹੁੰਦੀ ਹੈ? ਇਹ ਹੁੰਦੀ ਹੈ ਛੇ ਮਿੰਟ ਤੀਹ ਸੈਕਿੰਡ 'ਚ, ਠੀਕ ਹੈ। Then ਆਪਣਾ ਹੁੰਦਾ ਲੌਂਗ ਜੰਪ। ਲੌਂਗ ਜੰਪ ਕਿੰਨਾ ਹੁੰਦਾ? ਤਿੰਨ ਪੁਆਇੰਟ ਅੱਸੀ ਮੀਟਰ, ਮਤਲਬ ਇਹ ਬਾਰਾਂ ਕੁ ਫੁੱਟ ਬਣ ਜਾਂਦਾ, ਹਾਂ ਬਾਰਾਂ ਫੁੱਟ। ਇਹਦੇ ਤਿੰਨ ਮਤਲਬ ਕਿ ਤਿੰਨ ਵਾਰੀ ਇਹਦੇ 'ਚ ਜਿਹੜੇ ਹੈਗੇ ਚਾਂਸ ਮਿਲਦੇ ਨੇਗੇ। Then ਆਪਣਾ ਆ ਗਿਆ ਹਾਈ ਜੰਪ। ਹਾਈ ਜੰਪ ਕਿੰਨਾ ਹੁੰਦਾ? ਇਹ ਹੈਗਾ ਇੱਕ ਪੁਆਇੰਟ ਦਸ ਮੀਟਰ, ਠੀਕ ਹੈ। ਅਤੇ ਇਹ ਮਤਲਬ ਕਿ ਸਾਰੇ ਮੇਲਸ ਕੈਂਡੀਡੇਟ ਲਈ ਹੈਗਾ। ਇੱਕ ਪੁਆਇੰਟ ਦਸ ਮੀਟਰ ਤੁਸੀਂ ਲਾ ਲਓ, ਬਸ ਮਤਲਬ ਕਿ ਤਿੰਨ ਫੁੱਟ ਦੇ ਕਰੀਬ ਆ ਜਾਂਦਾ ਇਹ ਵੀ, ਪਰ ਇੰਨਾ ਨਹੀਂ ਹੁੰਦਾ। ਅਤੇ ਇਹਦੇ ਵੀ ਤਿੰਨ ਚਾਂਸ ਹੁੰਦੇ ਆ। ਰੇਸ ਦਾ ਸਿਰਫ ਇੱਕ ਚਾਂਸ ਹੁੰਦਾ। ਜੇ ਤੁਸੀਂ ਸੋਲਾਂ ਸੌ ਮੀਟਰ 'ਚੋਂ ਇੱਕ ਵਾਰੀ ਮਤਲਬ ਕਿ ਪਿੱਛੇ ਰਹਿ ਗਏ ਅਤੇ ਤੁਹਾਡੀ ਰੇਸ ਨਾ ਨਿਕਲੀ, ਤਾਂ ਤੁਹਾਨੂੰ ਆਹ ਚੀਜ਼ ਤੁਹਾਡੇ ਤੁਹਾਨੂੰ ਲੈ ਕੇ ਨਹੀਂ ਜਾਂਦੇ, ਤੁਹਾਨੂੰ ਇੱਥੋਂ ਗਰਾਊਂਡ 'ਚੋਂ ਬਾਹਰ ਕਰ ਦੇਣਗੇ, ਠੀਕ ਹੈ। ਜਿਹੜੇ ਬੱਚੇ ਰੇਸ ਕਲੀਅਰ ਕਰਦੇ ਆ, ਉਹਨਾਂ ਨੂੰ ਅੱਗੇ ਲੈ ਜਾਂਦੇ ਆ। ਅਤੇ ਜਿਹੜੇ ਐਕਸ ਸਰਵਿਸਮੈਨ ਨੇ, ਕੈਂਡੀਡੇਟ ਨੇ ਮੇਲ, ਠੀਕ ਹੈ, ਇਹ ਸਿਰਫ ਉਹਨਾਂ ਲਈ ਹੁੰਦਾ, ਮਤਲਬ ਕਿ ਜਿਨ੍ਹਾਂ ਦੀ ਏਜ ਜਿਹੜੀ ਪੈਂਤੀ ਸਾਲ ਤੋਂ ਵੱਧ, ਉਹਨਾਂ ਲਈ ਚੌਦਾਂ ਸੌ ਮੀਟਰ ਰਨਿੰਗ ਹੁੰਦੀ ਹੈ ਬਾਰਾਂ ਮਿੰਟਾਂ 'ਚ। ਇਹ ਤਾਂ ਬਹੁਤ ਮਤਲਬ ਕਿ ਬਹੁਤ ਈਜੀ ਹੈ। ਅਤੇ ਉਹ ਬਾਕੀ ਤਾਂ ਜਿਹੜੇ ਐਕਸ ਸਰਵਿਸਮੈਨ ਹੁੰਦੇ, ਉਹਨਾਂ ਦਾ ਸੌਖਾ ਹੀ ਹੁੰਦਾ, ਉਹ ਤਾਂ ਆਪਦਾ ਪਹਿਲੀ ਤਿਆਰੀ ਕਰਦੇ ਹੁੰਦਾ, ਮਤਲਬ ਜਿਹੜੇ ਫੌਜ ਫੂਜ 'ਚੋਂ ਆਏ ਹੋਏ ਨੇ, ਉਹਨਾਂ ਨੂੰ ਉਹ ਪਹਿਲੀ ਮਤਲਬ ਕਿ ਫਿਜ਼ੀਕਲੀ ਬਹੁਤ ਫਿੱਟ ਹੁੰਦੇ ਨੇ, ਠੀਕ ਹੈ। ਦਸ ਸਕੁਐਟ ਲਾਉਂਦੇ ਹੁੰਦੇ ਉਹਨੇ ਤਿੰਨ ਮਿੰਟਾਂ 'ਚ, ਠੀਕ, ਅਤੇ ਇੱਕ ਚਾਂਸ ਮਿਲਦਾ ਹੁੰਦਾ, ਠੀਕ ਹੈ। Then female candidate ਲਈ ਕੀ ਹੁੰਦਾ? ਅੱਠ ਸੌ ਮੀਟਰ ਰਨਿੰਗ ਹੁੰਦੀ ਹੈ ਫੀਮੇਲ ਕੈਂਡੀਡੇਟਸ ਲਈ। ਕਿੰਨੇ ਟਾਈਮ 'ਚ ਇਹ ਹੁੰਦੀ ਹੈ? ਚਾਰ ਮਿੰਟ ਤੀਹ ਸੈਕਿੰਡ 'ਚ। ਬਹੁਤ ਈਜ਼ੀ ਹੈ। ਇੱਥੇ ਮੁੰਡਿਆਂ ਨੂੰ ਤੁਹਾਨੂੰ ਡਾਇਰੈਕਟ ਅੱਧਾ ਅਤੇ ਦੋ ਮਿੰਟ ਤੋਂ, ਮਤਲਬ ਦੋ ਮਿੰਟਾਂ ਦਾ ਟਾਈਮ ਜਿਹੋ ਜਿਹਾ ਘੱਟ ਹੋਈ, ਅੱਧੀ ਰੇਸ ਹੁੰਦੀ ਹੈ ਤੁਹਾਨੂੰ। ਅਤੇ ਲੌਂਗ ਜੰਪ ਅਤੇ ਹਾਈ ਜੰਪ ਤੁਹਾਨੂੰ ਉਹੀ ਸੇਮ ਹੁੰਦਾ, ਪਰ ਜਿਹੜੀ ਇਹ ਤੁਹਾਡੀ ਹਾਈਟ 'ਤੇ ਜਾਂ ਲੌਂਗ ਜੰਪ ਦਾ ਡਿਸਟੈਂਸ ਹੁੰਦਾ ਤੁਹਾਡਾ ਘੱਟ ਹੁੰਦਾ, ਪਰ ਚਾਂਸ ਤੁਹਾਨੂੰ ਤਿੰਨ ਤਿੰਨ ਮਿਲਦੇ ਆ, ਠੀਕ ਹੈ। ਅਤੇ ਜੇ ਕੋਈ ਐਕਸ ਸਰਵਿਸਮੈਨ ਫੀਮੇਲ ਹੈ, ਉਹਦੇ ਲਈ ਅੱਠ ਸੌ ਮੀਟਰ ਰਨਿੰਗ ਹੈ, ਇੱਕ ਚਾਂਸ ਮਿਲੂ ਅਤੇ ਉਹਦੇ ਲਈ ਛੇ ਮਿੰਟਾਂ 'ਚ, ਠੀਕ ਹੈ। ਮਤਲਬ ਕਿ ਇਹ ਤਾਂ ਇਹਨਾਂ ਲਈ ਤਾਂ ਬਹੁਤ ਇਹ ਚੀਜ਼ ਤਾਂ ਇਹਨਾਂ ਜਿਹੜੇ ਐਕਸ ਸਰਵਿਸਮੈਨ ਨੇ ਉਹਨਾਂ ਲਈ ਤਾਂ ਬਹੁਤ ਈਜ਼ੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਤਾਂ ਉਹਨਾਂ ਦੀ ਡੇਲੀ ਦੀ ਪ੍ਰੈਕਟਿਸ ਹੁੰਦੀ ਹੈ, ਠੀਕ ਹੈ। ਉਹ ਆਪਦੇ ਫਿਜ਼ੀਕਲੀ ਫਿੱਟ ਹੁੰਦੇ ਨੇ। ਗੱਲ ਤਾਂ ਜਿਹੜੇ ਨੋਰਮਲ ਕੈਂਡੀਡੇਟ ਆ, ਮਤਲਬ ਕਿ ਜਿਹੜੇ ਹੁਣ ਪਲੱਸ ਟੂ ਤੋਂ ਬਾਅਦ ਜਾਂ ਆਪਣੇ ਜਿਹੜੇ ਹੁਣ ਬੇਰੁਜ਼ਗਾਰ ਨੇ, ਮਤਲਬ ਜਿਹੜੇ ਤਿਆਰੀ ਕਰ ਰਹੇ ਨੇ, ਉਹਨਾਂ ਲਈ ਆ ਹੁੰਦਾ ਵੀ ਅਸੀਂ ਫਿਜ਼ੀਕਲ ਕਿਵੇਂ ਕੰਪਲੀਟ ਕਰਨਾ। ਅਤੇ ਦੂਜੀ ਗੱਲ ਆ ਗਈ ਤੁਹਾਡਾ ਜਿਹੜਾ ਹੁਣ ਤੁਸੀਂ ਮਤਲਬ ਕਿ ਆਪਦਾ ਸਿਲੇਬਸ ਕੰਪਲੀਟ ਕਰਨ ਤੋਂ ਬਾਅਦ ਕੀ ਕਰਨਾ, ਠੀਕ ਹੈ। ਇਹ ਤੁਸੀਂ ਵੈਸੇ ਤਾਂ ਹੁਣ ਤੁਸੀਂ ਮੰਨ ਕੇ ਚੱਲੋ ਇੱਕ ਵਾਰ ਤੁਸੀਂ ਹੁਣ ਕਈ ਬੱਚੇ ਨਾ ਗੱਲ ਕੀ ਹੈ, ਹੁਣ ਡਾਇਰੈਕਟ ਜਿਹੜਾ ਹੈਗਾ ਆਪਦਾ ਟੈਸਟ ਸੀਰੀਜ਼ ਸਟਾਰਟ ਕਰ ਲੈਣਗੇ ਜਾਂ ਕੁਝ ਵੀ ਸਟਾਰਟ ਕਰ ਲੈਣਗੇ, ਬਿਲਕੁਲ ਉਹ ਵੀ ਮੰਨ ਕੇ ਬਿਲਕੁਲ ਤੁਹਾਡੀ ਗਲਤ ਚੀਜ਼ ਹੈ। ਸਭ ਤੋਂ ਪਹਿਲਾਂ ਤੁਸੀਂ ਆਪਦਾ ਸਿਲੇਬਸ ਕੰਪਲੀਟ ਸਿਲੇਬਸ ਜਿਹੜਾ ਹੈ ਕੰਪਲੀਟ ਕਰੋ। ਕਿਵੇਂ ਕੰਪਲੀਟ ਕਰਨਾ? ਜ਼ੀਰੋ ਤੋਂ ਲੈ ਕੇ ਜਮਾਂ ਟੌਪ ਤੱਕ, ਠੀਕ ਹੈ। ਤੁਸੀਂ A to Z syllabus complete ਕਰੋ, ਚਾਹੇ ਤੁਹਾਡਾ ਇੱਕ ਮਹੀਨੇ 'ਚ ਹੋਵੇ, ਚਾਹੇ ਤੁਹਾਡਾ ਛੇ ਮਹੀਨੇ 'ਚ ਹੋਵੇ, ਕਿਉਂਕਿ ਹੁਣ ਟਾਈਮ ਬਹੁਤ ਪਿਆ, ਇੱਕ ਸਾਲ ਦਾ ਤਕਰੀਬਨ ਤਕਰੀਬਨ ਟਾਈਮ ਪਿਆ ਤੁਹਾਡੇ ਕੋਲ ਜਿਹੜਾ ਹੈਗਾ ਤੁਹਾਡਾ ਸਿਲੇਬਸ ਕੰਪਲੀਟ ਕਰਨ ਨੂੰ। ਤੁਸੀਂ ਮੰਨ ਕੇ ਚੱਲੋ ਤੁਸੀਂ ਛੇ ਮਹੀਨਿਆਂ 'ਚ ਕਰਿਆ ਸਿਲੇਬਸ ਕੰਪਲੀਟ, ਆਰਾਮ ਨਾਲ ਹੋ ਜੂ ਛੇ ਮਹੀਨਿਆਂ 'ਚ। ਵੈਸੇ ਤਾਂ ਚਾਰ ਕੁ ਮਹੀਨੇ 'ਚ ਸਿਲੇਬਸ ਕੰਪਲੀਟ ਹੋ ਜੂਗਾ। ਆਪਾਂ ਜਿਹੜਾ ਉਹਦਾ YouTube 'ਤੇ ਕਰਵਾ ਰਹੇ ਹਾਂ ਸਿਰਫ ਚਾਰ ਮਹੀਨਿਆਂ ਦੇ ਵਿੱਚ ਸਿਲੇਬਸ ਕੰਪਲੀਟ। ਪਰ ਚਲੋ ਕਈ ਬੱਚੇ ਕਮਜ਼ੋਰ ਹੁੰਦੇ ਆ ਵੀ ਮੈਂ ਯਾਰ ਅੱਜ ਇੱਕ ਵਾਰੀ ਨਹੀਂ ਸਮਝ ਆਉਂਦੀ ਚੀਜ਼, ਉਹ ਮਤਲਬ ਦੋ ਮਹੀਨੇ ਹੋਰ ਵੱਧ ਲੈ ਲਏ, ਛੇ ਮਹੀਨੇ 'ਚ ਆਪਦਾ ਸਿਲੇਬਸ ਕੰਪਲੀਟ ਕਰਕੇ ਫਿਰ ਉਹ ਜਿਹੜੇ ਹੋ ਗਿਆ ਆਪਦਾ ਰਿਵੀਜ਼ਨ ਕਰੂਗਾ, then ਫਿਰ ਉਹ ਆਪਦੇ ਟੈਸਟ ਸੀਰੀਜ਼ ਲਾਊਗਾ। ਜਿਵੇਂ ਟੈਸਟ ਸੀਰੀਜ਼ ਹੋਊਗੇ, ਰਿਵੀਜ਼ਨ ਹੋਊਗੀ, ਠੀਕ ਹੈ। ਜਿਹੜੀਆਂ ਇਹ ਚੀਜ਼ਾਂ ਨੇਗੀਆਂ ਵੀ ਜਿਹੜੀਆਂ ਤੁਹਾਨੂੰ ਅੱਗੇ ਤੁਹਾਡਾ ਨੰਬਰ ਵਧਾ ਸਕਦੇ ਨੇ, ਜਾਂ ਪੀ ਵਾਈ ਕਿਊ ਹੋਵੇ, ਇਹ ਚੀਜ਼ਾਂ। ਹੁਣ ਤੁਸੀਂ ਆਪਦਾ ਛੇ ਮਹੀਨੇ 'ਚ ਇੱਕ ਜਾਂ ਇੱਕ ਹੁਣ ਇੱਕ ਵਾਰੀ ਕਿਸੇ ਨੇ ਸਮਝੋ ਸਿਲੇਬਸ ਕੰਪਲੀਟ ਕਰ ਲਿਆ ਵੀ ਹਾਂ ਮੈਂ ਯਾਰ ਨਿਬੇੜ ਲਿਆ, ਹੁਣ ਮੈਂ ਸਿੱਧਾ ਪੇਪਰ 'ਚ ਬੈਠੂੰਗਾ, ਤੁਸੀਂ ਤਾਂ ਵੀ ਨਹੀਂ ਪਾਸ ਹੁੰਦੇ। ਜਿਹੜੀਆਂ ਨਾ ਮਤਲਬ ਕਿ ਟੈਸਟ ਹੋ ਗਏ ਜਾਂ ਪੀ ਵਾਈ ਕਿਊ ਹੋ ਗਏ, ਇਹ ਇੰਨੀ ਇੰਪੋਰਟੈਂਟ ਚੀਜ਼ਾਂ ਨੇ। ਸਿਲੇਬਸ ਤੋਂ ਬਾਅਦ ਤੁਹਾਨੂੰ ਇਹ ਜਿਹੜੇ ਤੁਸੀਂ ਟੈਸਟ ਸੀਰੀਜ਼ਾਂ ਲਾਓਗੇ, ਤੁਹਾਨੂੰ ਉਦੋਂ ਪਤਾ ਲੱਗੂ ਵੀ ਅਸੀਂ ਕਿੰਨੇ ਕੁ ਪਾਣੀ 'ਚ ਬੈਠੇ ਹਾਂ। ਸਿਲੇਬਸ ਤਾਂ ਬਹੁਤ ਨੇ ਕੰਪਲੀਟ ਕਰ ਰੱਖਿਆ, ਜਿਨ੍ਹਾਂ ਦੇ ਚਾਰ ਚਾਰ ਸਾਲ ਹੋ ਗਏ ਪੇਪਰ ਹੀ ਨਿਕਲੇ ਹੈਗੇ। ਜਿਨ੍ਹਾਂ ਨੇ ਨਾ ਮਤਲਬ ਹਾਂ ਵੀ ਸਿਲੇਬਸ ਤਾਂ ਅਸੀਂ ਚਾਰ ਚਾਰ ਵਾਰੀ ਕੰਪਲੀਟ ਕਰ ਲਿਆ ਸੀ, ਕਿਸੇ ਇੰਸਟੀਚਿਊਟ 'ਚ ਲੱਗ ਗਏ ਜਾਂ ਕਿਤੇ ਵੀ ਲੱਗ ਗਏ, ਸਿਲੇਬਸ ਤਾਂ ਅਸੀਂ ਬਹੁਤ ਵਾਰੀ ਕੰਪਲੀਟ ਕਰ ਲਿਆ, ਪੇਪਰ ਨਹੀਂ ਨਿਕਲਦਾ। ਉਹੀ ਗੱਲ ਹੈ, ਉਹ ਬਸ ਸਿਲੇਬਸ ਕੰਪਲੀਟ ਕਰਕੇ ਆਪਣੀ ਕਾਪੀਆਂ ਭਰ ਕੇ ਬਹਿ ਜਾਂਦੇ ਨੇ, ਨਾ ਤਾਂ ਉਹਦੀ ਪ੍ਰੈਕਟਿਸ ਕਰਨ, ਨਾ ਪੀ ਵਾਈ ਕਿਊ ਲਾਉਣ, ਨਾ ਉਹ ਟੈਸਟ ਸੀਰੀਜ਼ ਲਾਉਣ। ਉਹ ਫਿਰ ਮਾਰ ਖਾਂਦੇ ਐਂਡ 'ਤੇ, ਕਹਿੰਦੇ ਹਾਂ ਯਾਰ ਸਾਨੂੰ ਤਾਂ ਚਾਰ ਸਾਲ ਹੋ ਗਏ, ਅਸੀਂ ਤਾਂ ਪੰਜ ਸਾਲ ਹੋ ਗਏ। ਫਿਰ ਪਿੱਛੋਂ ਕਹਿੰਦੇ ਅਸੀਂ ਤਾਂ ਤਿਆਰੀ ਬਹੁਤ ਕਰੀ ਸੀ, ਸਾਡਾ ਪੇਪਰ ਨਹੀਂ ਨਿਕਲਿਆ। ਉਹ ਤੁਹਾਡੀ ਗਲਤੀ ਹੈ, ਤੁਹਾਡੀ ਰਿਸਪੋਂਸੀਬਿਲਟੀ ਹੈ, ਤੁਹਾਡਾ ਪੇਪਰ ਕਿਉਂ ਨਹੀਂ ਨਿਕਲਿਆ, ਤੁਸੀਂ ਕਿੱਥੋਂ ਗਾਈਡੈਂਸ ਲੈ ਰਹੇ ਸੀ। ਜੇ ਤੁਹਾਡਾ ਕੋਈ ਇੰਸਟੀਚਿਊਟ 'ਚੋਂ ਤੁਹਾਨੂੰ ਨਹੀਂ ਸਮਝ ਆ ਰਿਹਾ, ਤੁਸੀਂ ਉੱਥੋਂ ਹਟ ਜਾਓ। ਤੁਸੀਂ ਆਪਦਾ ਜੇ ਤੁਹਾਨੂੰ ਕੋਈ ਪੈਡ ਵਿੱਚ ਮਤਲਬ ਕਿ ਦੇ ਰਿਹਾ ਤੁਹਾਨੂੰ ਕੋਈ ਕੋਰਸ ਬਾਏ ਕਰਨਾ, ਤੁਸੀਂ ਉਹ ਕਰ ਲਓ। ਜਿੱਥੋਂ ਤੁਹਾਨੂੰ ਸਮਝ ਆਉਂਦੀ ਤੁਸੀਂ ਉੱਥੋਂ ਪੜ੍ਹੋ। ਤੁਸੀਂ ਦੋ ਹਜ਼ਾਰ ਛੱਬੀ ਦਾ ਜਿਹੜਾ ਪੇਪਰ ਹੈ ਉਹਨੂੰ ਉਹਦਾ ਆਖਰੀ ਮੌਕਾ ਮੰਨ ਕੇ ਚੱਲੋ ਵੀ ਹਾਂ ਬਸ ਯਾਰ ਲਾਸਟ ਹੈ, ਇਹ ਤੋਂ ਬਾਅਦ ਆਪਾਂ ਆਪਣੇ ਕੋਲ ਕੁਛ ਨਹੀਂ ਹੈਗਾ। ਚਾਹੇ ਤੁਸੀਂ ਪਹਿਲੀ ਵਾਰੀ ਪੇਪਰ ਦੇ ਰਹੇ ਹੋ, ਤੁਸੀਂ ਤਾਂ ਵੀ ਇਹ ਮੰਨ ਕੇ ਚੱਲੋ ਵੀ ਦੋ ਹਜ਼ਾਰ ਜਿਹੜੇ ਛੱਬੀ ਦਾ ਪੇਪਰ ਹੈ ਉਹ ਮੇਰੇ ਲਈ ਲਾਸਟ ਪੇਪਰ ਹੈ, ਇਹ ਤੋਂ ਬਾਅਦ ਮੇਰੇ ਲਈ ਕੋਈ ਪੇਪਰ ਨਹੀਂ ਹੈਗਾ, ਠੀਕ ਹੈ। ਅਤੇ ਜਿਹੜਾ ਹੈਗਾ ਬਾਕੀ ਜੇ ਕਿਸੇ ਨੇ ਤਿਆਰੀ ਕਰਨੀ ਹੈ ਜਾਂ ਕਿਸੇ ਨੂੰ ਕੋਈ ਡਾਊਟ ਆ, ਉਹ ਆਪਣੇ ਕਮੈਂਟ ਬਾਕਸ ਜਿਹੜਾ ਹੈ ਕਮੈਂਟ ਕਰ ਸਕਦਾ, ਅਤੇ ਮੈਂ ਸਾਰਿਆਂ ਦੇ ਵੈਸੇ ਤਾਂ ਮੈਂ ਸਾਰਿਆਂ ਦੇ ਰਿਪਲਾਈ ਕਰਦਾ, ਕਈ ਵਾਰ ਕੋਈ ਰਹਿ ਜਾਂਦਾ, ਆਪਾਂ ਉਹਨਾਂ ਲਈ ਮਾਫੀ ਚਾਹੁੰਦੇ ਹਾਂ। ਅਤੇ ਜਿਹੜਾ ਹੈਗਾ ਆਪਣੇ ਚੈਨਲ ਨੂੰ ਇੱਕ ਤਾਂ ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਕਰ ਲਓ ਅਤੇ ਆਪਦੇ ਦੋਸਤਾਂ ਮਿੱਤਰਾਂ ਨਾਲ ਜਿਹੜੇ ਤੁਹਾਡੇ ਨਾਲ ਤਿਆਰੀ ਕਰ ਰਹੇ ਨੇ ਉਹਨਾਂ ਨਾਲ ਸ਼ੇਅਰ ਕਰ ਦਿਓ, ਅਤੇ ਆਪਣੇ ਜਿਹੜਾ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਅਗਲੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਅਤੇ ਜੇ ਕਿਸੇ ਨੇ ਆਪਦਾ ਫ੍ਰੀ 'ਚ ਮਤਲਬ ਕਿ ਬਿਨਾਂ ਕੋਈ ਕੋਰਸ ਲਏ ਜਿਹੜਾ ਸਿਲੇਬਸ ਕੰਪਲੀਟ ਕਰਨਾ, ਤਾਂ ਆਪਣੇ YouTube channel ਨੂੰ ਜੁਆਇਨ ਕਰ ਸਕਦਾ, ਠੀਕ ਹੈ। ਕਿਉਂਕਿ ਆਪਾਂ ਜਿਹੜਾ ਹੈ ਮਤਲਬ ਕਿ ਮੈਂ ਸੋਚ ਰਿਹਾ ਵੀ ਚਾਰ ਕੁ ਮਹੀਨੇ ਜਿਹੜਾ ਸਿਲੇਬਸ ਬਿਲਕੁਲ ਫ੍ਰੀ ਕੰਪਲੀਟ ਕਰਵਾ ਦਾਂ। ਨਾ ਮੈਂ ਕੋਈ ਬੈਚ ਚਲਾਇਆ ਹੋਇਆ, ਮੈਂ ਕੁਛ ਨਹੀਂ ਚਲਾਇਆ ਹੋਇਆ, ਆਫਲਾਈਨ ਜ਼ਰੂਰ ਹੈ ਕੁਛ, ਪਰ ਔਨਲਾਈਨ ਮੈਂ ਕੋਈ ਮਤਲਬ ਕਿ ਆਪਣਾ ਜਿਹੜਾ ਹੈਗਾ ਬੈਚ ਕੋਈ ਮੈਂ ਚਲਾ ਨਹੀਂ ਚਲਾਇਆ ਨਹੀਂ ਹੋਇਆ, ਤੁਸੀਂ ਇੱਥੋਂ ਹੀ ਜਿਹੜਾ ਹੈ ਬਿਲਕੁਲ ਫ੍ਰੀ ਆਫ ਕੋਸਟ ਪੜ੍ਹ ਸਕਦੇ ਹੋ। ਜੇ ਹੁਣ ਤੁਸੀਂ ਇੱਥੋਂ ਫ੍ਰੀ ਵੀ ਨਾ ਤੁਹਾਥੋਂ ਪੜ੍ਹਿਆ ਗਿਆ, ਬਸ ਫਿਰ ਤੁਸੀਂ ਮਤਲਬ ਕਿ ਤਿਆਰੀ ਛੱਡ ਦਿਓ। ਫਿਰ ਇਹ ਮਤਲਬ ਕਿ ਆ ਮੋਟੀਵੇਸ਼ਨਲ ਵੀਡੀਓ ਦੇਖਣ ਦਾ ਜਾਂ ਕੁਛ ਵੀ ਜਿਹੜਾ ਤੁਸੀਂ ਦੇਖਦੇ ਹੋਗੇ ਚੈਨਲ, ਮੈਂ ਦੇਖਦਾ ਉਹਨਾਂ ਵਿੱਚ ਜੋ ਪਹਿਲਾਂ ਮੋਟੀਵੇਸ਼ਨ ਦੇਣਗੇ ਫਿਰ ਤੁਹਾਨੂੰ ਪੜ੍ਹਾਉਣਗੇ, ਉਹਦਾ ਕੋਈ ਫਾਇਦਾ ਨਹੀਂ ਜੇ ਤੁਹਾਡਾ ਅੱਧਾ ਘੰਟਾ ਚਿੱਤ ਕਰਿਆ ਪੜ੍ਹਨ ਨੂੰ, ਮੁੜ ਕੇ ਤੁਸੀਂ ਨਾ ਪੜ੍ਹੇ। ਤਾਂ ਇਸ ਲਈ ਆਪਦਾ ਜਿਹੜਾ ਹੈਗਾ ਪ੍ਰੋਪਰ ਗਾਈਡੈਂਸ ਲਓ, ਪ੍ਰੋਪਰ ਪਹਿਲਾਂ ਆਪਦਾ ਸਿਲੇਬਸ ਕੰਪਲੀਟ ਕਰੋ ਅਤੇ ਜਿਹੜੀਆਂ ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਪਿੱਛੇ ਕਰਕੇ ਆਇਆ, ਸਾਰੀਆਂ ਗੱਲਾਂ ਨੂੰ ਰੱਖੋ ਆਪਦਾ ਧਿਆਨ 'ਚ, ਠੀਕ ਹੈ। ਅਤੇ ਆਪਦੀ ਪ੍ਰਾਇਓਰਟੀ ਮੰਨ ਕੇ ਚੱਲੋ ਵੀ ਮੈਂ ਹਾਂ ਦੋ ਹਜ਼ਾਰ ਛੱਬੀ 'ਚ ਜਿਹੜਾ ਹੈਗਾ ਮੈਂ ਜੋਬ ਲੈਣੀ ਹੈ, ਦੋ ਹਜ਼ਾਰ ਛੱਬੀ ਮੇਰੇ ਲਈ ਲਾਸਟ ਸਾਲ ਹੈ, ਠੀਕ ਹੈ। ਅਤੇ ਚਲੋ ਬਸ ਜਿਹੜੀ ਆਪਣੀ ਗੱਲ ਹੈਗੀ ਸੀ ਉਹ ਆਪਣੀ ਸਾਰੀ ਹੋ ਗਈ। ਮੈਂ ਉਮੀਦ ਕਰਦਾ ਤੁਹਾਡੇ ਸਾਰਿਆਂ ਦੇ ਜਿਹੜੇ ਹੈਗੇ ਡਾਊਟ ਵੀ ਕਲੀਅਰ ਹੋ ਗਏ ਹੋਣਗੇ। ਅਤੇ ਬਸ ਆਪਾਂ ਇਹੀ ਜਿਹੜੀ ਹੈਗੀ ਸੀ, ਜੇ ਕਿਸੇ ਨੂੰ ਕੋਈ ਗੱਲਬਾਤ ਹੋਈ ਤਾਂ ਜਿਹੜਾ ਕਮੈਂਟ ਕਰ ਦਿਓ। ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਜਿਹੜਾ ਹੈਗਾ ਜੋਬ ਲੈ ਕੇ ਆਊ ਅਤੇ ਆਪਦੀ ਮਿਹਨਤ ਕਰਦੇ ਰਹੋ ਅਤੇ ਪੜ੍ਹਦੇ ਰਹੋ।